ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ। ਪੰਜਾਬ ਦੇ ਦੋ ਤਿੰਨ ਅਹਿਮ ਮਸਲੇ ਆ ਜਿਸ ਦੇ ਉੱਤੇ ਗੱਲਬਾਤ ਕਰਾਂਗੇ। ਪਹਿਲਾ ਉਹ ਮਾਮਲਾ ਜਿਹੜਾ ਚਰਚਾ ਦਾ ਵਿਸ਼ਾ ਬਣਿਆ, ਹਾਈ ਕੋਰਟ ਵੱਲੋਂ ਵਾਰ-ਵਾਰ ਪੁੱਛਗਿੱਛ ਕੀਤੀ ਜਾ ਰਹੀ ਹੈ, ਪਰ ਪੰਜਾਬ ਸਰਕਾਰ ਦੇ ਵੱਡੇ ਅਫਸਰਾਂ ਵੱਲੋਂ ਹਾਲੇ ਵੀ ਕਿਹਾ ਜਾ ਰਿਹਾ ਹੈ ਕਿ ਕਾਰਵਾਈ ਜ਼ਰੂਰ ਕਰਾਂਗੇ। ਮਾਮਲਾ ਲਾਰੈਂਸ ਬਿਸ਼ਨੋਈ ਦੇ ਇੰਟਰਵਿਊ ਨਾਲ ਜੁੜਿਆ। ਹਾਈ ਕੋਰਟ ਦੇ ਵਿੱਚ ਕੀ ਕਹਿ ਰਹੇ ਨੇ ਪੰਜਾਬ ਸਰਕਾਰ ਦੇ ਅਫਸਰ ਔਰ ਕੀ ਤਸੱਲੀ ਬਖਸ਼ ਜਵਾਬ ਹੈ ਕਿ ਨਹੀਂ ਹੈ? ਕਿੰਨੇ ਦਿਨ ਹੋ ਗਏ ਮਾਮਲਾ ਲਟਕਦਾ ਆਉਂਦਾ, ਸੱਤ ਅੱਠ ਮਹੀਨੇ ਬੀਤ ਚੁੱਕੇ ਨੇ, ਇਸ ਦੇ ਉੱਤੇ ਸਰਕਾਰ ਦਾ ਜਵਾਬ ਸੰਤੁਸ਼ਟ ਕਿਉਂ ਨਹੀਂ ਕਰ ਪਾ ਰਿਹਾ ਹਾਈ ਕੋਰਟ ਨੂੰ, ਇਸ ਤੇ ਗੱਲ ਕਰਨੀ ਹੈ। ਔਰ ਨਾਲ ਇੱਕ ਮਸਲਾ ਪੰਜਾਬ ਦੀਆਂ ਵਿੱਚ ਹੋਣ ਵਾਲੀਆਂ ਪੰਚਾਇਤੀ ਚੋਣਾਂ ਤੋਂ ਪਹਿਲਾਂ ਕਿਸ ਐਂਗਲ ਦੇ ਉੱਤੇ ਜਾਂ ਕਿਸ ਪੋਜੀਸ਼ਨ ਦੇ ਉੱਤੇ aam aadmi party ਦੀ ਸਰਕਾਰ, ਸੱਤਾ ਧਿਰ ਨੇ ਫੈਸਲੇ ਲੈਣੇ ਸ਼ੁਰੂ ਕੀਤੇ ਨੇ ਔਰ ਕਿਹੜੀ ਗੱਲ ਨੂੰ ਧਿਆਨ 'ਚ ਰੱਖ ਕੇ ਫੈਸਲੇ ਲਏ ਜਾ ਰਹੇ ਨੇ, ਖਾਸ ਕਰਕੇ ਉਹਨਾਂ ਪੰਚਾਇਤੀ ਚੋਣਾਂ 'ਚ ਰਾਖਵਾਂ ਕਰਨ ਦਾ ਮੁੱਦਾ, ਕਿਹੜੀ ਸੀਟ ਦੇ ਉੱਤੇ ਕਿਸ ਨੂੰ ਚੋਣ ਲੜਾਈ ਜਾਣੀ ਹੈ, ਕੀ ਉਹ ਰੋਟੇਸ਼ਨ ਦੇ ਵਿੱਚ ਜਿਹੜੀ ਬਦਲਦੀ ਹੈ ਕੈਂਡੀਡੇਟ ਦੀ, ਜੇ ਰਾਖਵੀਂ ਸੀਟ ਕਰਨੀ ਹੈ ਕਿ ਨਹੀਂ ਕਰਨੀ, ਇਸ ਤੇ ਵੀ ਗੱਲ ਕਰਨੀ ਹੈ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਪਹਿਲਾ ਮਾਮਲਾ ਜਿਹੜਾ ਕਿ ਚਰਚਾ ਦਾ ਵਿਸ਼ਾ ਹੈ, ਲਾਰੈਂਸ ਬਿਸ਼ਨੋਈ ਦਾ ਇੰਟਰਵਿਊ। ਬੇਸ਼ੱਕ ਮਾਮਲਾ ਮਾਰਚ ਵੀਹ ਸੌ ਤੇਈ ਤੋਂ ਚੱਲਿਆ ਆਉਂਦਾ ਹੈ, ਪਰ ਸਰਕਾਰ ਦੇ ਹੀ ਇੱਕ ਅਫਸਰ ਦੀ ਰਿਪੋਰਟ ਨੇ ਸਵਾਲ ਵੱਡੇ ਖੜੇ ਕੀਤੇ। ਹਾਈ ਕੋਰਟ ਜਦੋਂ ਪੁੱਛ ਲੈਂਦੀ ਹੈ ਕਿ ਕਾਰਵਾਈ ਕੀ ਹੈ, ਤੇ ਜਵਾਬ ਸਰਕਾਰ ਦੇ ਅਫਸਰਾਂ ਕੋਲ ਕੋਈ ਬਹੁਤਾ ਤਸੱਲੀ ਬਖਸ਼ ਹੁੰਦਾ ਨਹੀਂ, ਤੇ ਜਵਾਬ ਕਦੋਂ ਤੱਕ ਨਹੀਂ ਰਹੇਗਾ ਇਹਨਾਂ ਦੇ ਕੋਲ ਦਿੱਤਾ ਜਾਣਾ?
ਸੰਦੀਪ, ਇਸ ਤੋਂ ਸਹਿਜੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇੱਕ ਆਮ ਬੰਦੇ ਨੂੰ ਜੇ ਇਨਸਾਫ ਲੈਣਾ ਹੋਵੇ ਨਾ, ਤੇ ਉਹਦੀਆਂ ਸੱਤ ਪੀੜ੍ਹੀਆਂ ਹਾਈ ਕੋਰਟ ਜਾਂ ਸੁਪਰੀਮ ਕੋਰਟ ਤੱਕ ਖੱਜਲ ਖਵਾਰ ਹੁੰਦੀਆਂ ਨੇ। ਇਹ ਹਾਈ ਕੋਰਟ ਦੀ ਇੰਟਰਵੀਨ ਔਰ ਹਾਈ ਕੋਰਟ ਦੀ ਨਿਗਰਾਨੀ ਦੇ ਵਿੱਚ ਸਭ ਕੁਝ ਚੱਲ ਰਿਹਾ ਹੋਵੇ ਤੇ ਤਦ ਵੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੂੰ ਇਹ ਕਹਿਣ ਵਾਸਤੇ ਮਜਬੂਰ ਹੋ ਗਈ ਕਿ ਸਾਨੂੰ ਅੱਠ ਮਹੀਨਿਆਂ ਤੋਂ ਗੁੰਮਰਾਹ ਕੀਤਾ ਜਾ ਰਿਹਾ। ਜੇ ਹਾਈ ਕੋਰਟ ਨੂੰ ਸਰਕਾਰਾਂ ਗੁੰਮਰਾਹ ਕਰ ਰਹੀਆਂ ਤੇ ਫਿਰ ਆਮ ਨਾਗਰਿਕ ਦਾ, ਆਮ ਸ਼ਹਿਰੀ ਦਾ, ਇੱਕ ਜ਼ਿੰਮੇਵਾਰ ਨਾਗਰਿਕ ਦੀ ਜਿਹੜੀ ਦੁਰਦਸ਼ਾ ਸਰਕਾਰ ਕਰਦੀ ਹੋਊਗੀ ਜਾਂ ਸਰਕਾਰੀ ਸਿਸਟਮ ਕਰਦਾ ਹੋਊਗਾ, ਚਾਹੇ ਪੁਲਿਸ ਪ੍ਰਸ਼ਾਸਨ ਆ ਚਾਹੇ ਸਿਵਲ ਪ੍ਰਸ਼ਾਸਨ, ਤੁਸੀਂ ਅੰਦਾਜ਼ਾ ਲਗਾ ਲਓ ਕਿ ਇੱਕ ਡਰਾਉਣੇ ਸੁਪਨੇ ਦੇ ਬਰਾਬਰ ਹੋਏਗਾ ਕਿ ਜੇ ਇੱਕ ਆਮ ਬੰਦੇ ਨੇ ਇਨਸਾਫ ਲੈਣਾ ਹੋਵੇ ਤਾਂ ਉਹਦੀਆਂ ਸੱਤ ਪੀੜ੍ਹੀਆਂ ਰੁੱਲ ਜਾਣਗੀਆਂ ਜਾਂ ਰੋਲ ਦਿੱਤਾ ਜਾਊਗਾ, ਜਿਵੇਂ ਸਿੱਧੂ ਮੂਸੇਵਾਲੇ ਦੀ ਮਾਪੇ ਰੁੱਲ ਰਹੇ ਨੇ। ਮਈ ਵੀਹ ਸੌ ਬਾਈ ਦੇ ਵਿੱਚ ਉਹਦਾ ਕਤਲ ਕੀਤਾ ਗਿਆ, ਕਤਲ ਕਰਵਾਇਆ ਗਿਆ, ਅੱਜ ਤੱਕ ਇਨਸਾਫ ਨਹੀਂ ਮਿਲਿਆਗਾ। ਜਿਨ੍ਹਾਂ ਨੇ ਕਤਲ ਕੀਤਾ ਉਹਨਾਂ ਦੀਆਂ ਥਾਣੇ ਦੇ ਵਿੱਚ ਬੈਠ ਕੇ ਇੰਟਰਵਿਊਆਂ ਕਰਵਾਈਆਂ ਗਈਆਂ ਤੇ ਸਰਕਾਰ ਨੇ ਹਾਲੇ ਤੱਕ ਬੰਦੇ ਸਸਪੈਂਡ ਨਹੀਂ ਕੀਤੇ ਹੈਗੇ ਨਾ। ਹਾਈ ਕੋਰਟ ਪੁੱਛ ਰਹੀ ਹੈਗੀ ਆ, ਸਰਕਾਰ ਕਹਿੰਦੀ ਸਾਡੇ ਕੋਲ ਹਾਲੇ ਤੱਕ ਰਿਪੋਰਟ ਨਹੀਂ ਆਈ ਹੈ। ਪਰ ਜਦ ਪਤਾ ਲੱਗ ਚੁੱਕਾ ਕਿ ਇਸ ਥਾਣੇ ਦੇ ਵਿੱਚ ਇਹ ਸਾਰੀ ਇੰਟਰਵਿਊ ਹੋਈ ਆ, ਕਿੰਨਾ ਕਰਵਾਈ ਆ, ਕਿਉਂ ਕਰਵਾਈ ਆ, ਕਿਹੜੇ ਟਾਈਮ ਕਰਵਾਈ, ਕਿਹਦਾ ਮੋਬਾਈਲ ਸੀ, ਅੱਜ ਕੱਲ੍ਹ ਤੇ ਸਭ ਕੁਛ I T ਦਾ ਜ਼ਮਾਨਾ, ਪਤਾ ਲੱਗ ਜਾਂਦਾ ਹੈਗਾ ਕਿ ਮੋਬਾਈਲ ਫੋਨ ਕਹਿੰਦੇ ਤੁਸੀਂ ਸਮੁੰਦਰ 'ਚ ਵੀ ਸੁੱਟ ਦੋ ਨਾ, ਲੋਕੇਸ਼ਨ ਸ਼ੋ ਸ਼ੋ ਹੋ ਜਾਂਦੀ ਹੈ ਕਿ ਇਹ ਕਿਹੜੇ ਖਾੜੀ ਦੇ ਸੁੱਟਿਆ ਗਿਆ ਸਮੁੰਦਰ ਦੇ ਵਿੱਚ, ਜਾਂ ਮਦਰਾਸ ਵਾਲੇ ਜਾਂ ਬੰਬੇ ਵਾਲੇ ਸਮੁੰਦਰ 'ਚ ਸੁੱਟਿਆ ਗਿਆ ਹੈ, ਜਾਂ ਫਿਰ ਕਿਸੇ ਦਰਿਆ 'ਚ ਸੁੱਟਿਆ ਗਿਆ। ਅੱਜ ਕੱਲ੍ਹ I T, ਕਿਉਂਕਿ ਇੰਨੀ ਟੈਕਨੋਲੋਜੀ ਆ ਗਈ ਆ ਤੇ ਪੰਜਾਬ ਸਰਕਾਰ ਹਾਲੇ ਵੀ ਹੱਥ ਤੇ ਹੱਥ ਧਰ ਕੇ ਬੈਠੀ ਆ, ਪੰਜਾਬ ਪੁਲਿਸ ਵੀ ਹੱਥ ਤੇ ਹੱਥ ਧਰ ਕੇ ਬੈਠੀ ਹੈ। ਕਿਉਂ?
ਕਿ ਪੁਲਿਸ ਨਹੀਂ ਚਾਹੁੰਦੀ ਜਾਂ ਪੰਜਾਬ ਸਰਕਾਰ ਨਹੀਂ ਚਾਹੁੰਦੀ ਕਿ ਜਿਹੜੇ ਸਾਡੇ ਲਾਡਲੇ ਅਫਸਰ ਨੇ, ਚਾਹੇ ਉਹ ਇੰਸਪੈਕਟਰ ਰੈਂਕ ਦੇ ਨੇ, ਚਾਹੇ ਉਹ ਡੀਐਸਪੀ ਰੈਂਕ ਦੇ ਨੇ, ਚਾਹੇ ਉਹ ਐਸਐਸਪੀ ਰੈਂਕ ਦੇ ਨੇ, ਲਾਡਲੇ ਅਫਸਰਾਂ ਨੂੰ ਬਚਾਉਣ ਦੀ ਖਾਤਰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੂੰ ਵੀ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਲਗਾਤਾਰ ਪਿਛਲੇ ਅੱਠ ਮਹੀਨਿਆਂ ਤੋਂ ਗੁੰਮਰਾਹ ਕਰ ਰਹੀ ਆ।
ਇਹ ਦਲੀਲ ਵੀ ਕੋਈ ਠੋਸ ਨਹੀਂ ਲੱਗੀ ਇਸ ਵਾਰੀ ਜਿਹੜੀ ਦਿੱਤੀ ਗਈ, ਕਿਉਂਕਿ ਮੁੱਖ ਸਕੱਤਰ ਵੀਡੀਓ ਕਾਨਫਰੰਸ ਦੇ ਜ਼ਰੀਏ ਜਵਾਬ ਦਿੰਦੇ ਆ। ਉਸ ਦੇ ਵਿੱਚ ਇਹ ਕਿਹਾ ਗਿਆ ਕਿ ਰਿਪੋਰਟ ਆ ਜਾਣ ਦਿਓ, ਫਿਰ ਅਸੀਂ ਕਾਰਵਾਈ ਪੱਕੀ ਕਰਾਂਗੇ, ਇਹ ਤਾਂ ਤਸੱਲੀ ਕਰਾ ਕੇ ਹਟਾਂਗੇ। ਪਰ ਹੈਰਾਨੀ ਦੀ ਗੱਲ ਹੈ ਕਿ ਜਿਹੜੇ ਅਫਸਰ ਨੇ ਕਾਰ ਰਿਪੋਰਟ ਕੀਤੀ, ਜਾਂਚ ਕੀਤੀ, ਸਿੱਟ ਬਣੀ, ਚਾਹੇ ਹਦਾਇਤਾਂ ਤੇ ਬਣੀ ਹਾਈ ਕੋਰਟ ਦੀਆਂ ਤੇ, ਉਹ ਕਿਹੜੇ ਬਾਹਰ ਦੇ ਅਫਸਰ ਹੈ? ਉਹ ਵੀ ਪੰਜਾਬ ਪੁਲਿਸ ਦੇ ਹੀ ਅਫਸਰ ਹੈ। ਉਹਨਾਂ ਤੋਂ ਪੁੱਛ ਲੈਣ ਕਿ ਰਿਪੋਰਟ ਕੀ ਕਹਿੰਦੀ ਹੈ।
ਕਿਉਂਕਿ ਟਿੱਚਰਾਂ ਹੋ ਰਹੀਆਂ ਨਾ, ਕਾਨੂੰਨ ਨੂੰ ਟਿੱਚਰਾਂ ਹੋ ਰਹੀਆਂ ਨੇ, ਸੰਵਿਧਾਨ ਨੂੰ ਟਿੱਚਰਾਂ ਹੋ ਰਹੀਆਂ ਨੇ। ਜਦੋਂ ਸਰਕਾਰਾਂ ਕਾਨੂੰਨ ਨੂੰ, ਸੰਵਿਧਾਨ ਨੂੰ ਤੇ ਅਦਾਲਤਾਂ ਨੂੰ ਟਿੱਚਰਾਂ ਕਰਨ ਲੱਗ ਪੈਣ ਤੇ ਲਾਜ਼ਮੀ ਤੌਰ ਤੇ ਦੇਸ਼ ਦਾ ਜਿਹੜਾ ਭੱਠਾ ਵਾ ਭ੍ਰਿਸ਼ਟ ਉਹ ਬੈਠ ਜਾਏਗਾ। ਦੇਸ਼ ਦਾ ਜਿਹੜਾ ਡੈਮੋਕ੍ਰੈਟਿਕ ਸਿਸਟਮ ਉਹ ਖਤਰੇ ਦੇ ਵਿੱਚ ਆ। ਸਰਕਾਰਾਂ ਖਤਰੇ ਦੇ ਵਿੱਚ ਪਾ ਰਹੀਆਂ। ਸਰਕਾਰਾਂ ਚਾਹੁੰਦੀਆਂ ਨੇ ਮਨਮਰਜ਼ੀ ਕਰਨੀਆਂ ਕਿ ਸਾਡੇ ਕਹਿਣ ਤੇ ਸਿਸਟਮ ਚੱਲੇ, ਪਰ ਸਿਸਟਮ ਇੱਦਾਂ ਨਹੀਂ ਨਾ ਚੱਲਦਾ। ਪਰ ਸਰਕਾਰਾਂ ਦੀ ਇਹ ਇੱਛਾ ਹੁੰਦੀ ਆ ਕਿ ਸਿਸਟਮ ਸਾਡੇ ਹਿਸਾਬ ਦੇ ਨਾਲ ਚੱਲੇ। ਹੁਣ ਸਭ ਤੋਂ ਵੱਡਾ ਸਵਾਲ ਹੈ ਕਿ ਸਰਕਾਰ ਨੇ ਤੇ ਜਾਂਚ ਕਰਵਾਉਣੀ ਨਹੀਂ ਸੀ, ਮਸਲਾ ਹਾਈ ਕੋਰਟ ਪਹੁੰਚ ਗਿਆ ਗਾ। ਹਾਈ ਕੋਰਟ ਨੇ ਜਿਹੜੇ ਪੰਜਾਬ ਪੁਲਿਸ ਦੇ ਜਾਂ ਪੰਜਾਬ ਦੇ ਆਈਪੀਐਸ ਕਾਡਰ ਦੇ ਆਫੀਸਰ ਨੇ, ਪ੍ਰਬੋਧ ਕੁਮਾਰ ਹੋਣੀ ਕਾਫੀ ਜ਼ਿੰਮੇਵਾਰ ਬੜੇ ਸੀਰੀਅਸ ਆਫੀਸਰ ਨੇ, ਸੀਬੀਆਈ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਹੈਗਾ ਔਰ ਉਹਨਾਂ ਨੇ ਜਿਹੜੀ ਰਿਪੋਰਟ ਦਿੱਤੀ ਹੈਗੀ ਆ, ਉਸ ਰਿਪੋਰਟ ਦੇ ਤਹਿਤ ਹਾਈ ਕੋਰਟ ਨੇ ਕਿਹਾ ਨਾ, ਪੰਜਾਬ ਸਰਕਾਰ ਨੇ ਤੇ ਪ੍ਰਬੋਧ ਕੁਮਾਰ ਨੂੰ ਦਿੱਤੀ, ਪੰਜਾਬ ਸਰਕਾਰ ਦੀ ਇੱਛਾ ਚੱਲਦੀ ਜਾਂ ਪੰਜਾਬ ਪੁਲਿਸ ਦੀ ਇੱਛਾ ਚੱਲਦੀ, ਇਹ ਤੇ ਮੋਹਾਲੀ ਦੇ ਐਸਐਸਪੀ ਨੂੰ ਭਾਵੇਂ ਜਾਂਚ ਦੇ ਦਿੰਦੇ ਹੈਗੇ। ਜਿਨ੍ਹਾਂ ਨੇ ਇੰਟਰਵਿਊਆਂ ਕਰਵਾਈਆਂ, ਜਿਨ੍ਹਾਂ ਦੇ ਲਾਡਲਿਆਂ ਨੇ ਇੰਟਰਵਿਊਆਂ ਕਰਾਈਆਂ ਆਪਣੇ ਮੋਬਾਈਲ ਦੇ ਕੇ, ਇਹ ਤੇ ਉਹਨਾਂ ਨੂੰ ਜਾਂਚ ਸੌਂਪ ਸਕਦੇ ਪੰਜਾਬ ਪੁਲਿਸ। ਉਹ ਤੇ ਹਾਈ ਕੋਰਟ ਨੇ ਕੀਤਾ ਨਾ ਕਿ ਚਲੋ ਘੱਟੋ ਘੱਟ ਇੱਕ ਸੀਨੀਅਰ ਆਈਪੀਐਸ ਆਫੀਸਰ ਜਿਹੜੇ ਡੀਜੀਪੀ ਰੈਂਕ ਦੇ ਅਧਿਕਾਰੀ ਹੈਗੇ ਨੇ, ਉਹਨਾਂ ਕੋਲ ਜਾਂਚ ਕਰਵਾਈ ਜਾਵੇ। ਉਹ ਪ੍ਰਬੋਧ ਕੁਮਾਰ, ਕਿਉਂਕਿ ਜਦੋਂ ਨਾਮ ਕਿਹਾ ਕਿ ਉਸ ਬੰਦੇ ਨੇ, ਉਸ ਆਫੀਸਰ ਨੇ ਸੀਬੀਆਈ ਵਾਸਤੇ ਵੀ ਦਸ ਬਾਰਾਂ ਸਾਲ ਕੰਮ ਕੀਤਾ ਤੇ ਕੁਝ ਨਾ ਕੁਝ ਤੇ ਪੱਲੇ ਹੋਏਗਾ, ਕੁਝ ਨਾ ਕੁਝ ਇਮਾਨਦਾਰੀ ਹੋਏਗੀ। ਉਸ ਸਥਿਤੀ ਦੇ ਵਿੱਚ ਉਹਨਾਂ ਨੇ ਜਾਂਚ ਕਰ ਦਿੱਤੀ ਹੈਗੀ। ਜਾਂਚ ਦੇ ਵਿੱਚ ਕੀ ਆਇਆਗਾ ਕਿ ਪਹਿਲੀ ਜਿਹੜੀ ਇੰਟਰਵਿਊ ਆ ਪੰਜਾਬ ਦੀ ਹਦੂਦ ਅੰਦਰ, ਮੋਹਾਲੀ ਪੁਲਿਸ ਜ਼ਿਲ੍ਹੇ ਦੇ ਅੰਦਰ, ਮੋਹਾਲੀ ਖਰੜ ਜਿਹੜਾ ਸੀਆਈਏ ਥਾਣਾ, ਉੱਥੇ ਇੰਟਰਵਿਊ ਹੋਈ ਹੈਗੀ। ਹੁਣ ਸਰਕਾਰ ਨੇ ਕੀ ਕੀਤਾ, ਇਹਨਾਂ ਨੂੰ ਕਿਉਂਕਿ ਇੰਟੈਲੀਜੈਂਸ ਸਰਕਾਰ ਦਾ ਕੰਮ ਕਰਦਾ, ਇਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਪ੍ਰਬੋਧ ਕੁਮਾਰ ਦੀ ਰਿਪੋਰਟ ਹਾਈ ਕੋਰਟ 'ਚ ਪੇਸ਼ ਹੋਣ ਵਾਲੀ ਹੈ। ਰਿਪੋਰਟ ਪੇਸ਼ ਹੋਣ ਤੋਂ ਪਹਿਲਾਂ ਇਹਨਾਂ ਨੇ ਤਿੰਨੇ ਹੀ ਅਫਸਰ ਬਦਲ ਦਿੱਤੇ ਹੈਗੇ ਨੇ। ਐਸਐਚਓ ਵੀ ਬਦਲ ਦਿੱਤਾ, ਡੀਐਸਪੀ ਵੀ ਬਦਲ ਦਿੱਤਾ ਹੈਗਾ, ਐਸਪੀ ਵੀ ਬਦਲ ਦਿੱਤਾ, ਐਸਐਸਪੀ ਨੂੰ ਵੀ ਕੁਰਸੀ ਤੋਂ ਹਟਾ ਕੇ ਹੋਰ ਪਾਸੇ ਲਾ ਦਿੱਤਾ ਹੈਗਾ ਵੀ ਅਸੀਂ ਕਹਿਣ ਜੋਗੇ ਹੋ ਜਾਂਗੇ ਇਸੇ ਅਸੀਂ ਬਦਲ ਦਿੱਤੇ ਹੈਗੇ ਨੇ। ਪਰ ਐਡਾ ਵੱਡਾ ਯਾਰ ਜੁਰਮ ਕੀਤਾ ਹੋਵੇ, ਐਡਾ ਵੱਡਾ ਗੁਨਾਹ ਕੀਤਾ ਹੋਵੇ, ਤੇ ਕੀ ਸਿਰਫ ਇੱਕ ਤਬਾਦਲਾ ਇੱਕ ਸਜ਼ਾ?
ਐਡੇ ਵੱਡੇ ਜੁਰਮ ਵਾਸਤੇ ਤੇ ਸਸਪੈਂਸ਼ਨ ਵੀ ਮੁਅੱਤਲ ਵੀ ਛੋਟੀ ਹੈਗੀ ਆ ਕਿ ਤੁਸੀਂ ਇੱਕ ਗੈਂਗਸਟਰ ਦੀ ਆਪਣੇ ਹੱਥਾਂ ਦੇ ਨਾਲ ਇੰਟਰਵਿਊ ਕਰਵਾਈ। ਹੋ ਸਕਦਾ ਕਿ ਨਵਾਂ ਮੋਬਾਈਲ ਲੈ ਕੇ ਦਿੱਤਾ ਹੋਵੇ, ਚੰਗਾ ਮੋਬਾਈਲ ਲੈ ਕੇ ਦਿੱਤਾ ਹੋਵੇ, ਪਰ ਪਤਾ ਤੇ ਲੱਗ ਹੀ ਜਾਂਦਾ ਜੇ ਇਨਵੈਸਟੀਗੇਸ਼ਨ ਕੰਪਲੀਟ ਹੋ ਗਈ, ਉਹ ਨੰਬਰ ਤੋਂ ਹੋਇਆ ਗਿਆ। ਜਿਹੜੇ ਚੈਨਲ ਤੇ ਇੰਟਰਵਿਊ ਹੋਈ ਹੈ, ਲਾਜ਼ਮੀ ਤੌਰ ਤੇ ਜਦੋਂ ਵੀਡੀਓ ਕਾਲ ਹੋਈ ਆ, ਦੱਸਿਆ ਹੋਊਗਾ ਕਿ ਇਸ ਨੰਬਰ ਤੋਂ ਹੋਈ ਹੈ ਇੰਟਰਵਿਊ। ਉਹ ਜਿਹੜੀ ਇਨਵੈਸਟੀਗੇਸ਼ਨ ਪ੍ਰਬੋਧ ਕੁਮਾਰ ਹੋਣਾਂ ਕੀਤੀ ਹੈ ਕਿ ਸਰਕਾਰ ਹੱਲੇ ਵੀ ਪੰਜਾਬ ਪੁਲਿਸ ਡਿਲੇ ਕਰਨਾ ਚਾਹੁੰਦੀ ਹੈ। ਹੁਣ ਇਸ ਮਸਲੇ ਦੇ ਵਿੱਚ ਹੈਰਾਨੀ ਦੇ ਇਸ ਗੱਲ ਦੀ ਹੈ ਕਿ ਇਹ ਐਡਾ ਸੀਰੀਅਸ ਕੇਸ ਆ, ਪੰਜਾਬ ਪੁਲਿਸ ਤੇ ਪੰਜਾਬ ਪ੍ਰਸ਼ਾਸਨ ਉਹਨੂੰ ਹਲਕੇ ਵਿੱਚ ਲੈ ਰਿਹਾ, ਤਾਂ ਹੀ ਵਾਰ-ਵਾਰ ਪੰਜਾਬ ਦੇ ਡੀਜੀਪੀ ਗੌਰਵ ਸਾਹਿਬ ਗੌਰਵ ਯਾਦਵ ਸਾਹਿਬ ਤਲਬ ਹੋ ਰਹੇ ਨੇ, ਤਾਂ ਹੀ ਵਾਰ-ਵਾਰ ਪੰਜਾਬ ਦੇ ਮੁੱਖ ਸਕੱਤਰ ਅਨੁਰਾਗ ਵਰਮਾ ਸਾਹਿਬ ਤਲਬ ਹੋ ਰਹੇ ਨੇ। ਘੱਟੋ ਘੱਟ ਇਹਨਾਂ ਦੋ ਅਫਸਰਾਂ ਨੂੰ ਤੇ ਚਾਹੀਦਾ ਨਾ ਕਿ ਇੱਕ ਸਿਵਲ ਪ੍ਰਸ਼ਾਸਨ ਦੇ ਹੈੱਡ ਨੇ, ਇੱਕ ਪੁਲਿਸ ਪ੍ਰਸ਼ਾਸਨ ਦੇ ਹੈੱਡ ਨੇ, ਔਰ ਚੀਫ ਸੈਕਟਰੀ ਪੂਰੇ ਸਟੇਟ ਦਾ ਮਾਲਕ ਹੈਗਾ, ਵੀ ਤੁਸੀਂ ਲੋਕਾਂ ਦੇ ਗੁਨਾਹ ਬਚਾਉਣ ਦੀ ਖਾਤਰ ਆਪ ਹਾਈ ਕੋਰਟ ਦੇ ਵਿੱਚ ਪੇਸ਼ੀਆਂ ਭੁਗਤ ਰਹੇ ਹੋ, ਤੁਹਾਨੂੰ ਤੁਹਾਡੇ ਜਰੀਏ ਸੂਬਾ ਸਰਕਾਰ ਨੂੰ ਫਟਕਾਰ ਲੱਗ ਰਹੀ ਹੈ ਜਾਂ ਤੁਹਾਨੂੰ ਉੱਥੇ ਖੜੇ ਹੋਣਾ ਪੈ ਰਿਹਾ। ਤੁਸੀਂ ਚਾਹੇ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਪੇਸ਼ੀ ਹੋ ਰਹੀ ਆ, ਪਰ ਤੁਸੀਂ ਬਰਾਬਰ ਦੇ ਕੋਈ ਦੋਸ਼ੀ ਬਣ ਰਹੇ ਹੋਗੇ ਨੇ। ਜਿਸ ਨੇ ਵੀ ਗੁਨਾਹ ਕੀਤਾ, ਉਹ ਜਿਹਦੇ ਵੀ ਲਾਡਲੇ ਆ ਗਏ ਨੇ, ਘੱਟੋ ਘੱਟ ਉਹਨੂੰ ਸਜ਼ਾ ਤੇ ਮਿਲਣੀ ਚਾਹੀਦੀ ਹੈਗੀ ਆ। ਹੁਣ ਹਾਈ ਕੋਰਟ ਦੀ ਜਿਹੜੀ ਬੀਤੇ ਦਿਨ ਕਾਰਵਾਈ ਹੋਈ ਆ, ਹਾਈ ਕੋਰਟ ਕਹਿਣ ਵਾਸਤੇ ਮਜਬੂਰ ਵੀ ਸਾਨੂੰ ਗੁੰਮਰਾਹ ਕੀਤਾ ਜਾ ਰਿਹਾ ਅੱਠ ਮਹੀਨੇ ਤੋਂ ਔਰ ਹੁਣ ਤੱਕ ਕੋਈ ਕਾਰਵਾਈ ਨਹੀਂ ਕੀਤੀ। ਹੁਣ ਬੀਤੇ ਦਿਨ ਜਦੋਂ ਮੁੱਖ ਸਕੱਤਰ ਅਨੁਰਾਗ ਵਰਮਾ ਸਾਹਿਬ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਉਹਨਾਂ ਨੇ ਹਾਜ਼ਰੀ ਭਰੀ ਆ, ਸਰਕਾਰ ਨੂੰ ਫਟਕਾਰ ਵੀ ਲੱਗੀ ਹੈਗੀ ਆ। ਉਹ ਕਹਿੰਦੇ ਕਿ ਹਾਲੇ ਜਾਂਚ ਮੁਕੰਮਲ ਨਹੀਂ ਹੋਈ। ਉਹ ਤੇ ਹਰਿਆਣਾ ਉਹ ਪੰਜਾਬ ਅਤੇ ਹਰਿਆਣਾ ਕੋਰਟ ਨੂੰ ਪਤਾ ਲੱਗ ਗਿਆ ਪਿਛਲੀ ਹੀਅਰਿੰਗ ਦੇ ਵਿੱਚ ਵੀ, ਕਿਉਂਕਿ ਉਹਨਾਂ ਨੇ ਐਸਆਈਟੀ ਨੂੰ ਕਹਿ ਦਿੱਤਾ ਸੀ ਕਿ ਇਸ ਮਹੀਨੇ ਦੇ ਵਿੱਚ ਵਿੱਚ ਜਿਹੜੀ ਨੈਕਸਟ ਹੀਅਰਿੰਗ ਆ, ਮੇਰੇ ਖਿਆਲ ਦਸ ਜਿਹੜੀ ਵੀ ਆ ਅਕਤੂਬਰ ਆ, ਅਕਤੂਬਰ ਦੇ ਪਹਿਲੇ ਹਫਤੇ ਤੱਕ ਕੰਪਲੀਟ ਜਿਹੜੀ ਆ ਉਹ ਇਨਵੈਸਟੀਗੇਸ਼ਨ ਕਰਕੇ ਸਾਨੂੰ ਦਿੱਤੀ ਜਾਵੇ। ਹੁਣ ਸਰਕਾਰ ਕੀ ਕਹਿੰਦੀ ਕਿ ਉਹ ਆਪਣੇ ਲਾਡਲਿਆਂ ਦੇ ਖਿਲਾਫ ਖੁਦ ਕਾਰਵਾਈ ਨਹੀਂ ਕਰਨਾ ਚਾਹੁੰਦੀ। ਲਾਡਲਿਆਂ ਦਾ ਰੋਹਬ ਬਹੁਤ ਜ਼ਿਆਦਾ ਹੈਗਾ। ਲਾਡਲਿਆਂ ਤੋਂ ਕੀ ਪੰਜਾਬ ਸਰਕਾਰ ਡਰਦੀ ਹੈ ਜਾਂ ਪੰਜਾਬ ਸਰਕਾਰ ਦੇ ਵੱਡੇ ਅਫਸਰ ਡਰਦੇ ਹੈਗੇ ਨੇ? ਕਹਿੰਦੇ ਸਰਕਾਰ ਇਸ ਕਰਕੇ ਖੁਦ ਕਾਰਵਾਈ ਨਹੀਂ ਕਰਦੀ ਹੁੰਦੀ ਕਿ ਹਾਈ ਕੋਰਟ ਆਪੇ ਜਦੋਂ ਡਾਇਰੈਕਸ਼ਨ ਦੇਗੀ, ਸਾਡੇ ਕੋਲ ਹਾਈ ਕੋਰਟ ਦਾ ਬਹਾਨਾ ਮਿਲ ਜੂਗਾ ਕਿ ਹਾਈ ਕੋਰਟ ਨੇ ਸਾਨੂੰ ਆਰਡਰ ਦਿੱਤੇ ਸੀ, ਸਾਨੂੰ ਉਹਨਾਂ ਨੂੰ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਪਈ। ਕਿਉਂਕਿ ਹਾਈ ਕੋਰਟ ਵਾਰ-ਵਾਰ ਇਹ ਕਹਿ ਰਹੀ ਆ ਪਿਛਲੇ ਅੱਠ ਮਹੀਨਿਆਂ ਤੋਂ ਕਿ ਜਿਨ੍ਹਾਂ ਨੇ ਇੰਟਰਵਿਊ ਕਰਵਾਈ ਆ, ਜਿਹੜੇ ਪੁਲਿਸ ਅਫਸਰਾਂ ਨੇ ਇੰਟਰਵਿਊ ਕਰਵਾਈ, ਉਹਨਾਂ ਦੇ ਖਿਲਾਫ ਹੁਣ ਤੱਕ ਕੀਤਾ ਕੀ ਆ? ਤੇ ਪੰਜਾਬ ਸਰਕਾਰ ਨੇ ਕੁਝ ਕੀਤਾ ਨਹੀਂ, ਪੰਜਾਬ ਪੁਲਿਸ ਨੇ ਕੁਝ ਕੀਤਾ ਨਹੀਂ, ਤੇ ਫਿਰ ਲੋਕਾਂ ਦਾ ਵਿਸ਼ਵਾਸ ਕਿਵੇਂ ਬਹਾਲ ਹੋਏਗਾ? ਇੱਕ ਪੰਜਾਬ ਦਾ ਨਾਮੀ ਸਿੰਗਰ ਮਾਰਿਆ ਗਿਆ, ਮਰਵਾਇਆ ਗਿਆ। ਜਿੰਨਾ ਮਾਰਿਆ, ਜਿੰਨਾ ਮਰਵਾਇਆ, ਉਹਨਾਂ ਨੇ ਆਪਣਾ ਜੁਰਮ ਕਬੂਲ ਕੀਤਾ, ਕਿਉਂਕਿ ਤੁਹਾਡੀ ਸਟੇਟਮੈਂਟ ਜਿਹੜੀ ਆ ਰਿਕਾਰਡ ਹੋਈ ਆ, ਤੁਸੀਂ ਇੱਕ ਇੰਟਰਵਿਊ ਦਿੱਤੀ, ਇੰਟਰਵਿਊ ਦੇ ਵਿੱਚ ਮੰਨਿਆ।
ਸਭ ਕੁਝ। ਉਸ ਦੇ ਬਾਵਜੂਦ ਖੁਲਾਸੇ ਹੁੰਦੇ ਨੇ। ਪਹਿਲਾਂ ਤੇ ਪੰਜਾਬ ਸਰਕਾਰ ਮੰਨਦੀ ਨਹੀਂ ਸੀ ਕਿ ਪੰਜਾਬ ਦੇ ਵਿੱਚ ਜੀ ਇੰਟਰਵਿਊ ਹੋ ਨਹੀਂ ਸਕਦੀ। ਇੰਟਰਵਿਊ ਪੰਜਾਬ 'ਚ ਹੋਈ, ਖਰੜ ਥਾਣੇ ਦੇ ਵਿੱਚ ਹੋਈ, ਕਰਵਾਈ ਗਈ, ਨਾਮ ਆ ਗਏ, ਪਰ ਕਾਰਵਾਈ ਕੋਈ ਨਹੀਂ ਹੋਈ ਹੈ। ਹੁਣ ਸਰਕਾਰ ਇਸ ਮਸਲੇ ਦੇ ਵਿੱਚ ਸਭ ਕੁਝ ਕਹਿੰਦੀ ਅਸੀਂ ਕਿਉਂ ਕਰੀਏ, ਆਪੇ ਹਾਈ ਕੋਰਟ ਦੇਖੂਗੀ। ਹੁਣ ਜੇ ਸਭ ਕੁਝ ਹੀ ਪੰਜਾਬ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇਖਣਾ ਜਾਂ ਦੇਸ਼ ਦੀਆਂ ਅਦਾਲਤਾਂ ਨੇ ਹੀ ਦੇਖਣਾ ਵਾ, ਤੇ ਫਿਰ ਸੰਵਿਧਾਨ ਦਾ ਰਾਜ ਕਰਦੇ ਨੇ, ਫਿਰ ਸਾਨੂੰ ਸਰਕਾਰਾਂ ਚੁਣਨ ਦਾ ਕੀ ਫਾਇਦਾ? ਭਾਰਤ ਸਰਕਾਰ ਦਾ ਜਾਂ ਸੂਬਾ ਸਰਕਾਰ ਦੇ ਲੱਖਾਂ ਕਰੋੜ ਰੁਪਏ ਖਰਚ ਹੋ ਜਾਂਦੇ ਇਲੈਕਸ਼ਨ ਕਰਵਾਉਂਦੇ, ਚਾਹੇ ਉਹ ਪੰਜ ਸਾਲ ਵਿਧਾਨ ਸਭਾ ਦੀ ਚੋਣ ਆ, ਚਾਹੇ ਪੰਜ ਸਾਲ ਬਾਅਦ ਲੋਕ ਸਭਾ, ਹਜ਼ਾਰਾਂ ਕਰੋੜ ਰੁਪਈਆ, ਮਤਲਬ ਅੰਦਾਜ਼ਾ ਨਹੀਂ ਆ ਕਿੰਨੇ ਕਰੋੜਾਂ ਰੁਪਈਏ ਲੋਕਾਂ ਦੇ ਟੈਕਸ ਦੇ ਰੂਪ ਦੇ ਵਿੱਚ ਦੇ ਰੂਪ ਦੇ ਵਿੱਚ ਅਸੀਂ ਐਮ ਐਲ ਏ ਚੁਣਦੇ ਹਾਂ, ਮੰਤਰੀ ਚੁਣਦੇ ਹਾਂ, ਇਹ ਐਸ਼ ਕਰਦੇ ਨੇ। ਤੇ ਫਿਰ ਸਾਨੂੰ ਇਨਸਾਫ ਲੈਣ ਵਾਸਤੇ ਅਦਾਲਤਾਂ ਦਾ ਸਹਾਰਾ ਲੈਣਾ ਪੈਂਦਾ। ਤੇ ਫਿਰ ਸਾਨੂੰ ਐਮ ਐਲ ਏ ਚੁਣਨ ਦਾ ਕੀ ਫਾਇਦਾ, ਸਾਨੂੰ ਮੰਤਰੀ ਬਣਾਉਣ ਦਾ ਕੀ ਫਾਇਦਾ, ਸਾਨੂੰ ਸਰਕਾਰਾਂ ਬਣਾਉਣ ਦਾ ਕੀ ਫਾਇਦਾ? ਫਿਰ ਕਿਉਂ ਐਮ ਐਲ ਏ ਸਹੁੰ ਚੁੱਕਦੇ ਨੇ, ਕਿਉਂ ਮੰਤਰੀ ਸਹੁੰ ਚੁੱਕਦੇ? ਫਿਰ ਤੇ ਜਿਹੜਾ ਮੰਨ ਲਓ ਕਿਸੇ ਵੀ ਸੂਬੇ ਦਾ ਚੀਫ ਜਸਟਿਸ ਆ, ਉਹਨੂੰ ਹੀ ਮੁੱਖ ਮੰਤਰੀ ਬਣਾ ਦੇਣਾ ਚਾਹੀਦਾ ਹੈਗਾ, ਜਾਂ ਅਦਾਲਤਾਂ ਨੂੰ ਸਭ ਕੁਝ ਦੇ ਦੇਣਾ ਚਾਹੀਦਾ। ਜੇ ਸਰਕਾਰਾਂ ਨੇ ਕੰਮ ਹੀ ਨਹੀਂ ਕਰਨਾ, ਕਿਸੇ ਨੂੰ ਇਨਸਾਫ ਹੀ ਨਹੀਂ ਦੇਣਾ, ਤੇ ਫਿਰ ਸਰਕਾਰਾਂ ਚੁਣਨ ਦਾ ਵੀ ਕੀ ਫਾਇਦਾ ਹੈਗਾ ਨਾ? ਫਿਰ ਤੇ ਰਾਜਿਆਂ ਵਾਲਾ ਸਿਸਟਮ ਲਾਗੂ ਕਰ ਦੇਣਾ ਚਾਹੀਦਾ, ਜਿਵੇਂ ਅਰਬ ਕੰਟਰੀ ਦੇ ਵਿੱਚ, ਯੂ ਏ ਈ ਦੇ ਵਿੱਚ ਸੱਤ ਆ ਜਾਂਦੇ ਨੇ ਕੰਟਰੀ, ਦੁਬਈ ਆ ਗਿਆ, ਸ਼ਾਰਜਾ ਆ ਗਿਆ, ਓਮਾਨ ਆ ਗਿਆ ਨਾ। ਫਿਰ ਉਸ ਪੈਟਰਨ ਦੇ ਰਾਜਿਆਂ ਦਾ ਰਾਜ ਕਰ ਦੇਣਾ ਨਹੀਂ ਕਿ ਰਾਜਾ ਆਪੇ ਸਜ਼ਾ ਸੁਣਾ ਦਿਆ ਕਰੂ। ਫਿਰ ਕਿਉਂ ਡੈਮੋਕ੍ਰੈਟਿਕ ਸਿਸਟਮ ਕਿਉਂ ਆ, ਭੰਗ ਕਰ ਦੇਣਾ ਚਾਹੀਦਾ ਨਾ।
ਇੱਥੋਂ ਇੱਕ ਅੰਦਾਜ਼ਾ ਵੀ ਲਾਇਆ ਜਾ ਸਕਦਾ ਹੈ ਕਿ ਇੱਕ ਤਾਂ ਇਹ ਜੇਲ੍ਹ ਤੋਂ ਬਾਹਰ ਹੈ, ਸੀ ਆਈ ਏ ਖਰੜ ਦੇ ਵਿੱਚ ਹੋਈ ਇੰਟਰਵਿਊ ਹੈ। ਹੁਣ ਬਾਹਰ ਇਹ ਕੰਮ ਹੋ ਗਿਆ, ਸ਼ਰੇਆਮ ਗੱਲਾਂ ਆ ਗਈਆਂ, ਰਿਪੋਰਟਾਂ ਦੱਸ ਰਹੀਆਂ ਨੇ ਕਿ ਕਿਵੇਂ ਪੁਲਿਸ ਮਿਲੀ ਹੋਈ ਸੀ ਇਸ ਇੰਟਰਵਿਊ ਨੂੰ ਨੇਪਰੇ ਚਾੜ੍ਹਨ ਵਾਸਤੇ, ਤੇ ਜੇਲ੍ਹਾਂ ਦੇ ਅੰਦਰ ਕੀ ਕੁਝ ਚੱਲਦਾ ਹੈ ਔਰ ਕਿੰਨੇ ਹੀ ਨੈਕਸਸ ਆ ਜਿਹੜੇ ਜੇਲ੍ਹਾਂ ਤੋਂ ਬੈਠ ਕੇ ਚਲਾਏ ਜਾ ਰਹੇ ਨੇ, ਉਹ ਵੀ ਰਿਪੋਰਟਾਂ ਬਹੁਤ ਆਈਆਂ ਪਿੱਛੇ ਜੇ। ਉਹ ਤਾਂ ਫਿਰ ਇਦੋਂ ਵੱਡੀ ਖਤਰਨਾਕ ਕਹਾਣੀ ਹੋ ਸਕਦੀ ਹੈ ਪੰਜਾਬ 'ਚ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਿਸ ਵੀ ਜ਼ਿਲ੍ਹੇ ਦੇ ਵਿੱਚ ਸੀ ਆਈ ਏ ਇੰਸਪੈਕਟਰ ਜਿਹਨੂੰ ਕਹਿੰਦੇ ਨੇ, ਉਹ ਸਭ ਤੋਂ ਕਰੀਬੀ ਹੁੰਦਾ ਉਸ ਇਲਾਕੇ ਦੇ, ਉਸ ਜ਼ਿਲ੍ਹੇ ਦੇ ਐਸ ਐਸ ਪੀ ਦਾ। ਔਰ ਇਹ ਹੋ ਨਹੀਂ ਸਕਦਾ ਕਿ ਜੇ ਉਸ ਥਾਣੇ ਦੇ ਵਿੱਚ ਸੀ ਆਈ ਏ ਇੰਸਪੈਕਟਰ ਜਿੱਥੇ ਥਾਣਾ, ਉੱਥੇ ਜੇ ਇੰਟਰਵਿਊ ਲਾਰੈਂਸ ਬਿਸ਼ਨੋਈ ਦੀ ਹੋਈ ਤੇ ਉਸ ਇਲਾਕੇ ਦੇ ਡੀ ਐਸ ਪੀ ਸਪੈਸ਼ਲ ਨੂੰ ਨਾ ਪਤਾ ਹੋਵੇ, ਉਸ ਇਲਾਕੇ ਦੇ ਜ਼ਿਲ੍ਹੇ ਦੇ ਐਸ ਐਸ ਪੀ ਨੂੰ ਨਾ ਪਤਾ ਹੋਵੇ, ਇਹ ਨਹੀਂ ਹੋ ਸਕਦਾ, ਕਿਉਂਕਿ ਸੀ ਆਈ ਇੰਸਪੈਕਟਰ ਸਭ ਤੋਂ ਲਾਡਲਾ ਹੁੰਦਾ ਐਸ ਐਸ ਪੀ ਦਾ। ਹੁਣ ਇਸ ਚੀਜ਼ 'ਤੇ ਪੰਜਾਬ ਪੁਲਿਸ ਤੇ ਸਿਵਲ ਪ੍ਰਸ਼ਾਸਨ ਪਰਦਾ ਪਾ ਰਹੇ ਨੇ, ਉਹ ਖੁਲਾਸੇ ਆ ਜਾਣੇ ਕਿ ਕਿਹੜਾ ਦੋਸ਼ੀ ਹੈ, ਕਿਹੜਾ ਨਹੀਂ ਦੋਸ਼ੀ ਹੈਗਾ, ਉਹਨਾਂ ਨੂੰ ਤੇ ਸਜ਼ਾ ਮਿਲਣੀ ਚਾਹੀਦੀ ਹੈ। ਤੁਸੀਂ ਤਬਾਦ ਇੱਕ ਨੂੰ ਚੱਕ ਕੇ ਖੁੱਡੇ ਲਾਈਨ ਲਾ ਦਿੱਤਾ, ਇੱਕ ਨੂੰ ਮੋਹਾਲੀ ਤੋਂ ਚੱਕ ਕੇ ਅੰਮ੍ਰਿਤਸਰ ਭੇਜ ਦਿੱਤਾ, ਇੱਕ ਐਸ ਐਸ ਪੀ ਨੂੰ ਕੁਰਸੀ ਖੋਹ ਕੇ ਉਹਨੂੰ ਇੰਟੈਲੀਜੈਂਸ 'ਚ ਲਾ ਦਿੱਤਾ।
ਇਹ ਤੇ ਸਰਾਸਰ ਗਲਤ। ਜੇ ਉਸ ਜ਼ਿਲ੍ਹੇ ਦੇ ਐਸਐਸਪੀ ਨੂੰ ਇਹ ਨਹੀਂ ਪਤਾ ਲੱਗਾ ਕਿ ਮੇਰੇ ਏਰੀਏ ਦੇ ਵਿੱਚ ਸੀਆਈਏ ਥਾਣੇ ਦੇ ਵਿੱਚ ਇੰਟਰਵਿਊ ਹੋਈ ਆ, ਉਹਨੂੰ ਫਿਰ ਇੰਟੈਲੀਜੈਂਸ 'ਚ ਵੀ ਲਾਉਣ ਦਾ ਕੀ ਫਾਇਦਾ ਹੈਗਾ ਜਿਹਨੂੰ ਆਪਣੇ ਜ਼ਿਲ੍ਹੇ ਦਾ ਨਹੀਂ ਪਤਾ?
ਉਹਦੀ ਇੰਟੈਲੀਜੈਂਸ ਤੇ ਉੱਥੇ ਹੀ ਦਿਖ ਗਈ ਹੈ ਕਿ ਕਿੰਨੀ ਕੁ ਆ।
ਹਾਂ, ਫਿਰ ਜੇ ਆਪਾਂ ਇਹੋ ਹੀ ਐਂਗਲ ਮੰਨ ਲਈਏ ਤੇ ਫਿਰ ਉਹ ਇੰਟੈਲੀਜੈਂਸ ਦੇ ਵਿੱਚ ਕੀ ਕੰਮ ਕਰੂਗਾ ਜਾ ਕੇ ਨਾ? ਇਸ ਕਰਕੇ ਇਹ ਹੈ ਕਿ ਸਰਕਾਰ ਦੇ ਲਾਡਲੇ ਅਫਸਰ ਨੇ ਜਿਨ੍ਹਾਂ ਨੂੰ ਸਰਕਾਰ ਬਚਾ ਰਹੀ ਹੈ। ਤੁਸੀਂ ਇਹ ਅੰਦਾਜ਼ਾ ਲਗਾ ਲਓ ਕਿ ਸਰਕਾਰਾਂ ਵਾਸਤੇ ਜਾਂ ਪੁਲਿਸ ਵਾਸਤੇ ਸਿੱਧੂ ਮੂਸੇਵਾਲਾ ਮੈਟਰ ਨਹੀਂ ਕਰਦਾ, ਆਪਾਂ ਇਹ ਵੀ ਮੰਨ ਕੇ ਚੱਲਦੇ, ਪਰ ਇੱਕ ਮਾਂ ਦੀ ਕੁੱਖ, ਇੱਕ ਪਿਓ ਦਾ ਖੂਨ, ਉਹ ਤਾਂ ਮੈਟਰ ਕਰਦਾ ਨਾ। ਚਲੋ ਆਪਾਂ ਕਹਿੰਦੇ ਕਿ ਨਹੀਂ ਇਨਸਾਫ ਮਿਲਾ, ਉਹਨੂੰ ਇਨਸਾਫ ਨਹੀਂ ਮਿਲਦਾ ਬਲਕੌਰ ਸਿੰਘ ਸਿੱਧੂ ਸਾਹਿਬ ਨੂੰ ਜਾਂ ਮਾਤਾ ਚਰਨ ਕੌਰ ਨੂੰ। ਪੰਜਾਬ ਦੇ ਵਿੱਚ ਪ੍ਰਾਈਮ ਮਿਨਿਸਟਰ ਦੀ ਸਿਕਿਉਰਿਟੀ ਬਰੀਚ ਹੋ ਗਈ ਆ। ਗ੍ਰਹਿ ਵਿਭਾਗ ਸੁਪਰੀਮ ਕੋਰਟ ਰਿਪੋਰਟਾਂ ਦੇ ਚੁੱਕਾ ਕਿ ਇਹਨਾਂ ਅਫਸਰਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਪੰਜਾਬ ਸਰਕਾਰ ਨੇ ਉਹਨਾਂ ਪੁਲਿਸ ਅਫਸਰਾਂ ਦੇ, ਉਹਨਾਂ ਸਿਵਲ ਅਫਸਰਾਂ ਦੇ ਖਿਲਾਫ ਕਾਰਵਾਈ ਨਹੀਂ ਕੀਤੀ ਹੈਗੀ। ਪੰਜਾਬ ਕਰ ਹੀ ਨਹੀਂ ਰਿਹਾ ਕਾਰਵਾਈ। ਤੇ ਫਿਰ ਜਿੱਥੇ ਦੇਸ਼ ਦੇ ਪ੍ਰਾਈਮ ਮਿਨਿਸਟਰ ਦੀ ਸਿਕਿਉਰਿਟੀ ਖਤਰੇ 'ਚ ਪੈ ਗਈ ਹੈਗੀ, ਤੇ ਉਸ ਸਟੇਟ ਵਾਸਤੇ ਸਿੱਧੂ ਮੂਸੇਵਾਲਾ ਜਾਂ ਤੁਸੀਂ ਜਾਂ ਮੈਂ ਹਾਰਡਲੀ ਮੈਟਰ ਮੈਟਰ ਨਹੀਂ ਕਰਦੇ। ਅਸੀਂ ਤੇ ਉਹ ਕਹਿੰਦੇ ਕਿ ਕੀ ਕਹਿੰਦੇ ਹੁੰਦੇ ਆਪਾਂ, ਛੋਟੇ ਜਿਹੇ ਪਿਓ ਦੇ ਸਾਡੇ ਤੇ ਕੋਈ ਹੈ ਨਹੀਂ ਹੈ। ਮਤਲਬ ਅਸੀਂ ਜੇ ਪ੍ਰਾਈਮ ਮਿਨਿਸਟਰ ਦੀ ਸਿਕਿਉਰਿਟੀ ਬਰੀਚ ਦੇ ਮਸਲੇ 'ਚ ਦੋਸ਼ੀ ਅਫਸਰਾਂ ਦੇ ਖਿਲਾਫ ਪੰਜਾਬ ਸਰਕਾਰ ਨੇ ਕੋਈ ਕਾਰਵਾਈ ਨਹੀਂ ਕੀਤੀ ਹੈਗੀ, ਤੇ ਜਿਹੜੇ ਸਾਡੇ ਵਰਗੇ ਨਾ ਤਿੰਨਾਂ ਚੋਂ ਨਾ ਤੇਰਾਂ ਚੋਂ, ਉਹਨਾਂ ਉਹਨਾਂ ਨੂੰ ਤੇ ਉਹਨਾਂ ਨੂੰ ਤਾਂ ਕਦੀ ਇਨਸਾਫ ਨਹੀਂ ਮਿਲ ਸਕਦਾ ਹੈਗਾ। ਤੇ ਇਸ ਕਰਕੇ ਪੰਜਾਬ ਸਰਕਾਰ ਨੇ ਦੇਖਣਾ ਕਿ ਕਿਉਂ ਪੰਜਾਬ ਸਰਕਾਰ ਦਾ ਜਿਹੜਾ ਕਰੈਕਟਰ ਆ ਜਾਂ ਢਿੱਲਾ ਰਵੱਈਆ, ਜਾਂ ਤੁਸੀਂ ਕਿਉਂ ਕਸੂਰਵਾਰ ਲੋਕਾਂ ਨੂੰ ਬਚਾਉ ਬਚਾ ਰਹੇ ਹੋ। ਮਤਲਬ ਇੱਕ ਪਾਸੇ ਸਿੱਧੂ ਮੂਸੇਵਾਲੇ ਦੇ ਕਾਤਲ ਦੀ ਇੰਟਰਵਿਊ ਕਰਾਉਣ ਵਾਲਿਆਂ ਨੂੰ ਬਚਾ ਰਹੇ ਹੋ, ਤੇ ਦੇਸ਼ ਦੇ ਪ੍ਰਾਈਮ ਮਿਨਿਸਟਰ ਦੀ ਸਿਕਿਉਰਿਟੀ ਬਰੀਚ ਹੋਈ ਆ, ਉਹਦੇ 'ਚ ਵੀ ਸੁਪਰੀਮ ਕੋਰਟ ਦੇ ਰਿਟਾਇਰਡ ਜੱਜ, ਉਹਨਾਂ ਦਾ ਜਸਟਿਸ ਦਾ ਸੀ, ਰਿਟਾਇਰਡ ਜਸਟਿਸ ਸ਼ੀਲਾ ਨਾਮ ਸੀ ਸ਼ਾਇਦ ਉਹਨਾਂ ਦਾ, ਉਹਨਾਂ ਦੀ ਅਗਵਾਈ ਦੇ ਵਿੱਚ ਸੱਤ ਮੈਂਬਰੀ ਕਮੇਟੀ ਬਣੀ। ਉਹਨਾਂ ਨੇ ਪੰਜਾਬ ਦੇ ਸਿਵਲ ਆਫੀਸਰ, ਆਈਏਐਸ ਤੇ ਪੁਲਿਸ ਦੇ ਵੀ, ਉਹਨਾਂ ਖਿਲਾਫ ਵੀ ਕਾਰਵਾਈ ਨਹੀਂ ਕੀਤੀ। ਹਾਂ, ਮੂੰਹ ਮੱਥਾ ਸਵਾਰਨ ਵਾਸਤੇ ਇੰਸਪੈਕਟਰ, ਡੀਐਸਪੀ ਸਸਪੈਂਡ ਕਰ ਦਿੱਤੇ ਗਏ ਨੇ, ਲੇਕਿਨ ਜਿਹੜੇ ਕੰਟਰੋਲਿੰਗ ਅਥਾਰਟੀ ਸੀ, ਐਸਐਸਪੀ, ਡੀਜੀਪੀ, ਇੰਟੈਲੀਜੈਂਸ ਵਾਲੇ, ਉਹਨਾਂ ਨੂੰ ਉਹਨਾਂ ਦੀ ਕੋਈ ਕਾਰਵਾਈ ਨਹੀਂ ਕੀਤੀ ਹੈਗੀ, ਕਿਉਂਕਿ ਜਿੱਥੇ ਵੀ ਆਈਏਐਸ ਦਾ ਨਾਮ ਆ ਗਿਆ, ਜਿੱਥੇ ਵੀ ਆਈਪੀਐਸ ਦਾ ਅਫਸਰ ਦਾ ਨਾਮ ਆ ਗਿਆ, ਇਹ ਸਾਰੇ ਇਕੱਠੇ ਹੋ ਜਾਂਦੇ ਨੇ। ਇੰਨੇ ਵੱਡੇ ਗੁਨਾਹ ਕਰਦੇ ਨੇ ਤੇ ਜੇ ਇਹਨਾਂ ਦੇ ਖਿਲਾਫ ਜੇ ਸਰਕਾਰ ਕੋਈ ਕਾਰਵਾਈ ਕਰੇ ਨਾ, ਤੇ ਕਹਿ ਦੇਣ ਜੇ ਜੀ ਜੀ ਮਨੋਬਲ ਡਿੱਗ ਜਾਏਗਾ ਫੋਰਸ ਦਾ, ਪ੍ਰਧਾਨ ਮੰਤਰੀ ਸਿਕਿਉਰਿਟੀ ਖਤਰੇ 'ਚ ਪਾਤੀ ਜੀ, ਮਨੋਬਲ ਡਿੱਗ ਪਿਆ। ਸਿੱਧੂ ਮੂਸੇਵਾਲੇ ਦੇ ਕਤਲ ਕਾਤਲ ਦੇ ਇੰਟਰਵਿਊ ਕਰੋ ਜੀ, ਤੇ ਜੇ ਉਹਨਾਂ ਦੇ ਖਿਲਾਫ ਕਾਰਵਾਈ, ਮਨੋਬਲ ਡਿੱਗ ਜਾਏਗਾ। ਮਤਲਬ ਬੰਦੇ ਮਰਵਾਉਣ ਤੱਕ ਜੇ ਦੋਸ਼ੀਆਂ ਨੂੰ ਜੇ ਸਜ਼ਾ ਜਿਹੜੀ ਆ ਜਿਹੜੀ ਆ ਇਸ ਕਰਕੇ ਨਹੀਂ ਦਿੱਤੀ ਜਾ ਰਹੀ ਕਿ ਕਿਤੇ ਮਨੋਬਲ ਨਾ ਡਿੱਗ ਜੇ। ਇਹ ਇਹ ਸਭ ਤੋਂ ਵੱਡੀ ਇੱਕ ਐਗਜ਼ਾਮਪਲ ਆ। ਪਰ ਹੁਣ ਦੇਖਦੇ ਹਾਂ, ਕਿਉਂਕਿ ਅਕਤੂਬਰ ਦੇ ਪਹਿਲੇ ਹਫਤੇ ਜਿਹੜੇ ਪ੍ਰਬੋਧ ਕੁਮਾਰ, ਉਹਨਾਂ ਨੂੰ ਟਾਈਮ ਬਾਉਂਡ ਕਰ ਦਿੱਤਾ ਹੈਗਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ। ਉਹਦੇ ਦੇਖਦੇ ਹਾਂ ਕਿ ਉਹਦੇ 'ਚ ਨਾਮ ਵੀ ਆਉਣਗੇ, ਉਹਨਾਂ ਦੇ ਕੀ ਕਾਰਵਾਈ ਕੀਤੀ ਜਾਏਗੀ। ਹੁਣ ਮੈਨੂੰ ਇਹ ਲੱਗਦਾ ਕਿ ਪੰਜਾਬ ਪੁਲਿਸ ਭਾਵੇਂ ਰੋਜ਼, ਕਿਉਂਕਿ ਅੱਧੀ ਪੰਜਾਬ ਪੁਲਿਸ ਤੇ ਹਮੇਸ਼ਾ ਹੀ ਹਾਈ ਕੋਰਟ ਰਹਿੰਦੀ ਹੈਗੀ ਆ। ਤੁਸੀਂ ਹਾਈ ਕੋਰਟ ਜਾ ਕੇ ਦੇਖ ਲਓ, ਇੰਸਪੈਕਟਰ ਰੈਂਕ ਤੋਂ ਲੈ ਕੇ ਤੇ ਡੀਜੀਪੀ ਉੱਥੇ ਹੀ ਰਹਿੰਦੇ ਹੈਗੇ ਨੇ, ਉਸ ਲੈਵਲ ਦੇ ਆਫੀਸਰ। ਪਰ ਜੇ ਸੂਬੇ ਦੇ ਚੀਫ ਸੈਕਟਰੀ ਸਾਹਿਬ ਨੂੰ ਵੀ ਪੁਲਿਸ ਦੇ ਖਾਤਰ, ਪੁਲਿਸ ਦੇ ਕਾਰਨ ਆਪਣੀਆਂ ਬਿਨਾਂ ਮਤਲਬ ਤੋਂ ਪੇਸ਼ੀਆਂ ਉਹਨਾਂ ਦੀਆਂ ਹੋ ਰਹੀਆਂ, ਤੇ ਘੱਟੋ ਘੱਟ ਉਹਨਾਂ ਨੂੰ ਨੋਟਿਸ ਲੈਣਾ ਚਾਹੀਦਾ ਕਿ ਜਿਹੜੇ ਕਸੂਰਵਾਰ ਦੋ ਹੈ ਨੇ, ਘੱਟੋ ਘੱਟ ਉਹਨਾਂ ਨੂੰ ਮਿਸਾਲੀ ਸਜ਼ਾ ਤੇ ਮਿਲਣੀ ਚਾਹੀਦੀ ਹੈਗੀ, ਲੈਸਨ ਤੇ ਹੋਣਾ ਚਾਹੀਦਾ ਹੈਗਾ ਨਾ। ਔਰ ਜਿਹੜੇ ਸਟੇਟ ਨੂੰ ਧੋਖੇ 'ਚ ਰੱਖ ਰਹੇ ਨੇ, ਜਿਹੜੇ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਨੇ, ਉਹਨਾਂ ਦਾ ਫਾਇਦਾ ਵੀ ਕੀ ਹੈਗਾ? ਕੱਲ੍ਹ ਨੂੰ ਤੇ ਜਿਨ੍ਹਾਂ ਨੂੰ ਅੱਜ ਬਚਾ ਰਹੀ ਆ ਪੰਜਾਬ ਪੁਲਿਸ ਜਾਂ ਸਿਵਲ ਪ੍ਰਸ਼ਾਸਨ ਜਾਂ ਪੰਜਾਬ ਸਰਕਾਰ, ਉਹ ਤੇ ਕੱਲ੍ਹ ਤੁਹਾਨੂੰ ਵੀ ਧੋਖਾ ਦੇ ਸਕਦੇ ਹੈਗੇ ਨੇ। ਤੇ ਜਿਸ ਸਥਿਤੀ ਦੇ ਵਿੱਚ ਇਹ ਬੜਾ ਸੀਰੀਅਸ ਮਸਲਾ ਹੈਗਾ, ਔਰ ਹਾਈ ਕੋਰਟ ਨੇ ਅੱਜ ਜਿਹੜੀ ਟਿੱਪਣੀ ਕੀਤੀ ਹੈ, ਸਾਰੀਆਂ ਅਖਬਾਰਾਂ ਦੇ ਵਿੱਚ ਛਪੀ ਹੋਈ ਹੈ ਕਿ ਸਾਨੂੰ ਪਿਛਲੇ ਅੱਠ ਮਹੀਨਿਆਂ ਤੋਂ ਗੁੰਮਰਾਹ ਕੀਤਾ ਜਾ ਰਿਹਾ, ਮਤਲਬ ਮੋਟੇ ਰੂਪ 'ਚ ਕਿ ਹਾਈ ਕੋਰਟ ਨੂੰ ਵੀ ਕੁਝ ਸਮਝਿਆ ਨਹੀਂ ਜਾ ਰਿਹਾ ਹੈਗਾ ਨਾ। ਹੁਣ ਦੂਜਾ ਸਵਾਲ ਹੈਗਾ ਮੋਬਾਈਲ ਵਾਲਾ। ਹਾਈ ਕੋਰਟ ਨੇ ਇਹ ਵੀ ਕਿਹਾ ਹੈਗਾ ਕਿ ਘੱਟੋ ਘੱਟ ਜੇ ਤੁਹਾਡੇ ਕੋਲ ਮੋਬਾਈਲ ਨਹੀਂ ਸਾਂਭੇ ਜਾਂਦੇ ਹੈਗੇ ਜੇਲ੍ਹਾਂ ਦੇ ਵਿੱਚ, ਉਹਨਾਂ ਨੇ ਸ਼ਾਇਦ ਗੁਜਰਾਤ ਦੀ ਐਗਜ਼ਾਮਪਲ ਦਿੱਤੀ ਹੈਗੀ ਆ, ਪਰ ਗੁਜਰਾਤ ਦੀ ਐਗਜ਼ਾਮਪਲ ਵੀ ਪਿੱਛੇ ਦੇ ਜਿਹੜਾ ਲਾਰੈਂਸ ਬਿਸ਼ਨੋਈ ਆ, ਉਹਦੀ ਪਾਕਿਸਤਾਨ ਦੇ ਕਿਸੇ ਡੌਨ ਦੇ ਨਾਲ ਗੱਲਬਾਤ ਹੋ ਗਈ ਆ। ਪਰ ਹੁਣ ਚੀਫ ਸੈਕਟਰੀ ਨੇ ਇਹ ਵੀ ਕਿਹਾ ਕਿ ਅਸੀਂ ਜੈਮਰ ਲਾਉਣ ਲਾ ਰਹੇ ਹਾਂ, ਸਾਨੂੰ ਘੱਟੋ ਘੱਟ ਪੰਜ ਸੌ ਕਰੋੜ ਰੁਪਏ ਦਾ ਬਜਟ ਆ, ਬਹੁਤ ਵੱਡਾ ਵਾ, ਤੇ ਇਸ ਕਰਕੇ ਕੰਮ ਹੌਲੀ ਆ। ਹੁਣ ਜੈਮਰਾਂ ਤੇ ਪੰਜ ਸੌ ਕਰੋੜ ਰੁਪਏ ਦਾ ਖਰਚਾ ਤੇ ਪਤਾ ਨਹੀਂ ਸਰਕਾਰ ਨੇ ਉਹ ਕੀਤਾ ਹੋਊਗਾ, ਸਾਰੀ ਪੜਚੋਲ ਕੀਤੀ ਹੋਊਗੀ, ਹਿਸਾਬ ਕਿਤਾਬ ਲਾਇਆ ਹੋਊਗਾ। ਪਰ ਜੇਲ੍ਹਾਂ ਦੇ ਵਿੱਚ ਵੀ ਲਗਾਤਾਰ ਪੰਜਾਬ ਦੇ ਵਿੱਚੋਂ ਮੋਬਾਈਲ ਫੋਨ ਫੜੇ ਜਾ ਰਹੇ ਨੇ, ਕਾਲਾਂ ਹੋ ਰਹੀਆਂ ਨੇ, ਇੰਟਰਵਿਊਆਂ ਹੋ ਰਹੀਆਂ ਨੇ। ਇਹ ਬੜਾ ਸੀਰੀਅਸ ਮਸਲਾ ਹੈਗਾ। ਘੱਟੋ ਘੱਟ ਪੰਜਾਬ ਸਰਕਾਰ ਨੂੰ ਨਾ ਗੰਭੀਰਤਾ ਜਿਹੜੀ ਆ ਉਹ ਦਿਖਾਉਣੀ ਚਾਹੀਦੀ ਹੈ, ਕਿਉਂਕਿ ਇੱਕ ਤੇ ਪੰਜਾਬ ਅਸੀਂ ਸਮਝਦੇ ਹੈਗੇ ਆ ਕਿ ਸੰਵੇਦਨਸ਼ੀਲ ਸੂਬਾ ਹੈਗਾ, ਪੰਜਾਬ 'ਚ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਹੈਗੀਆਂ ਨੇ, ਅਜਿਹੀਆਂ ਕੇਸਾਂ ਨੂੰ ਕਾਨੂੰਨ ਵਿਵਸਥਾ ਦੇ ਨਾਲ ਜੋੜ ਕੇ ਦੇਖਣਾ ਚਾਹੀਦਾ। ਦੋ ਧੜਿਆਂ ਦੇ ਵਿੱਚ ਲੜਾਈ ਹੋ ਗਈ, ਲੜਾਈ ਦੇ ਦੌਰਾਨ ਕਤਲ ਹੋ ਗਿਆ, ਉਹਨੂੰ ਕਾਨੂੰਨ ਵਿਵਸਥਾ ਨਹੀਂ ਕਹਿ ਸਕਦੇ। ਪਰ ਇਹ ਜਿਹੜੇ ਮਸਲੇ ਨਾ ਜੀ, ਇਹ ਕਾਨੂੰਨ ਵਿਵਸਥਾ ਦੇ ਨਾਲ ਹੀ ਮੈਟਰ ਕਰਦੇ ਹੈਗੇ ਨੇ। ਹੁਣ ਦੇਖਦੇ ਹਾਂ ਕਿ ਪੰਜਾਬ ਦੇ ਚੀਫ ਸੈਕਟਰੀ ਅਨੁਰਾਗ ਵਰਮਾ ਸਾਹਿਬ ਹਾਈ ਕੋਰਟ 'ਚ ਭਰੋਸਾ ਦੇ ਦੇ ਕੇ ਆਏ ਨੇ, ਜਿਹੜੀ ਕੱਲ੍ਹ ਉਹਨਾਂ ਦੀ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਪੇਸ਼ੀ ਹੋਈ ਆ, ਸਰਕਾਰ ਨੂੰ ਹਾਈ ਕੋਰਟ ਵੱਲੋਂ ਫਟਕਾਰ ਵੀ ਲਗਾਈ ਗਈ ਆ, ਕਿਉਂਕਿ ਜਿਹੜਾ ਕੇਸ ਹੈ ਖੁਦ ਚੀਫ ਜਸਟਿਸ ਜਿਹੜੇ ਨੇ ਸ਼ੀਲ ਨਾਗੂ ਸਾਹਿਬ ਦੀ ਅਗਵਾਈ ਵਾਲਾ ਬੈਂਚ ਦੇਖ ਰਿਹਾ, ਔਰ ਮਸਲਾ ਵੀ ਸੀਰੀਅਸ ਹੈ। ਤੇ ਜੇ ਪੰਜਾਬ ਸਰਕਾਰ ਇੱਦਾਂ ਹੀ ਅਫਸਰਾਂ ਨੂੰ ਬਚਾਉਂਦੀ ਰਹੀ ਹੈਗੀ ਤੇ ਲਾਜ਼ਮੀ ਤੌਰ ਤੇ ਹੋ ਸਕਦਾ ਉਹ ਕੇਸ ਸੀਬੀਆਈ ਨੂੰ ਦਿੱਤਾ ਜਾ ਸਕਦਾ, ਜਾਂ ਹੋ ਸਕਦਾ ਫਿਰ ਪੰਜਾਬ ਤੇ ਹਰਿਆਣਾ ਹਾਈ ਕੋਰਟ ਹੀ ਆਰਡਰ ਪਾਸ ਕਰਦੇ ਕਿ ਜਿਹੜੇ ਕਸੂਰਵਾਰ ਅਫਸਰ ਆ ਉਹਨਾਂ ਨੂੰ ਸਸਪੈਂਡ ਕਰਕੇ ਸਾਨੂੰ ਰਿਪੋਰਟ ਦਿਓ। ਤੇ ਜੇ ਜੇ ਉਹਨਾਂ ਕੀ ਉਹਨਾਂ ਦਾ ਇੰਤਜ਼ਾਰ ਕੀਤਾ ਜਾ ਰਿਹਾ ਹਾਈ ਕੋਰਟ, ਮਤਲਬ ਪੰਜਾਬ ਸਰਕਾਰ ਖੁਦ ਬੁਰਾ ਨਹੀਂ ਬਣਨਾ ਚਾਹੁੰਦੀ ਹੈਗੀ ਨਾ ਵੀ ਹਾਈ ਕੋਰਟ ਆਰਡਰ ਪਾਸ ਕਰਦੇ ਫਿਰ ਸਾਡੀ ਮਜਬੂਰੀ ਬਣ ਜੂ। ਅਸਲ 'ਚ ਜਿਨ੍ਹਾਂ ਨੇ ਇੰਟਰਵਿਊ ਕਰਵਾਈ ਨਾ, ਉਹਨਾਂ ਦੇ ਮਾਈ ਬਾਪ ਬਹੁਤ ਜ਼ਿਆਦਾ ਪਾਵਰਫੁਲ ਨੇ, ਇਸ ਕਰਕੇ ਉਹਨਾਂ ਦਾ ਹੁਣ ਤੱਕ ਪਿਛਲੇ ਅੱਠ ਮਹੀਨਿਆਂ ਤੋਂ ਵਾਲ ਵਿੰਗਾ ਨਹੀਂ ਹੋਇਆ। ਹੁਣ ਦੇਖਦੇ ਹਾਂ ਕਿ ਹਾਈ ਕੋਰਟ ਉਹਨਾਂ ਦੇ ਖਿਲਾਫ ਕੀ ਆਰਡਰ ਪਾਸ ਕਰਦੀ। ਔਰ ਪ੍ਰਬੋਧ ਕੁਮਾਰ ਉਹਨਾਂ ਜਿਨ੍ਹਾਂ ਪਹਿਲਾਂ ਬੜੀ ਬੇਬਾਕੀ ਦੇ ਨਾਲ ਨਿਧੜਕ ਹੋ ਕੇ ਰਿਪੋਰਟ ਦਿੱਤੀ ਆ, ਤੇ ਲਾਜ਼ਮੀ ਤੌਰ ਤੇ ਉਹ ਜੇ ਬਾਕੀ ਉਹਨਾਂ ਨੇ ਕੁਝ ਦੱਸਿਆ ਕਿ ਇਹ ਲੋਕ ਜ਼ਿੰਮੇਵਾਰ ਆ ਤੇ ਉਹ ਕਾਰਵਾਈ ਹੋਣੀ ਚਾਹੀਦੀ। ਔਰ ਦੂਜਾ, ਇਹ ਜਿਹੜੀ ਰਿਪੋਰਟ ਆ ਇਹ ਜਨਤਕ ਹੋਣੀ ਚਾਹੀਦੀ ਹੈਗੀ ਆ, ਘੱਟੋ ਘੱਟ ਲੋਕਾਂ ਨੂੰ ਪਤਾ ਤੇ ਲੱਗੇ ਕਿ ਕਿਹੜੇ ਲੋਕ ਕਸੂਰਵਾਰ ਨੇ ਤੇ ਉਹਨਾਂ ਨੂੰ ਬਚਾਉਣ ਵਾਲੇ ਕਿਹੜੇ ਕਿਹੜੇ ਲੋਕ ਸਨ।
ਜੀ, ਦੇਖਦੇ ਹਾਂ ਇਸ ਮਸਲੇ ਦਾ ਕੀ ਬਣਦਾ। ਪਰ ਇੱਕ ਹੋਰ ਫੈਸਲਿਆਂ ਨੂੰ ਲੈ ਕੇ ਜਾਂ ਇੱਕ ਚਿੰਤਾ ਦੇ ਵਿੱਚ ਸਰਕਾਰ ਹੈ ਕਿ ਇੱਕ ਤਾਂ ਪੰਚਾਇਤੀ ਚੋਣਾਂ ਪਹਿਲਾਂ ਬਹੁਤ ਜ਼ਿਆਦੀਆਂ ਡਿਲੇ ਹੋ ਗਈਆਂ, ਹੁਣ ਕਰਵਾਉਣੀਆਂ ਪੈਣੀਆਂ ਆਖਰਕਾਰ। ਪਰ ਉਹ ਕਰਵਾਉਣ ਤੋਂ ਪਹਿਲਾਂ ਪੰਜਾਬ ਸਰਕਾਰ ਨੇ ਪੰਚਾਇਤੀ ਚੋਣਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆ ਜਿਹੜਾ ਇੱਕ ਰਾਖਵਾਂਕਰਨ ਹੁੰਦਾ, ਉਹ ਕਿਹੜੇ ਹਿਸਾਬ ਦੇ ਨਾਲ ਫੈਸਲਾ ਲੈਣ ਜਾ ਰਹੀ ਹੈ ਜਾਂ ਫੈਸਲਾ ਲੈ ਲਿਆ ਗਿਆ, ਉਹ ਵਿਸਥਾਰ ਨਾਲ ਖੋਲ੍ਹ ਕੇ ਦੱਸੀਏ, ਕਿਉਂਕਿ ਪੰਚਾਇਤੀ ਚੋਣਾਂ ਦੇ ਉੱਤੇ ਪੇਂਡੂ ਦਿਹਾਤ ਖੇਤਰ ਬਹੁਤ ਜ਼ਿਆਦਾ ਪੰਜਾਬ ਦਾ, ਉਹਨਾਂ ਸਾਰਿਆਂ ਦੀ ਨਜ਼ਰ ਬਣੀ ਹੋਈ ਹੈ ਕਿ ਸਰਕਾਰ ਕਰ ਕੀ ਰਹੀ ਹੈ।
ਸੰਦੀਪ, ਇਹ ਤੇ ਹੈ ਹੀ ਆ, ਸੂਬੇ ਦੇ ਅੰਦਰ ਤਿੰਨ ਸੌ ਤੇਰਾਂ ਹਜ਼ਾਰ ਦੋ ਸੌ ਪੰਤਾਲੀ ਪੰਚਾਇਤਾਂ ਨੇ ਤੇ ਸਾਰਿਆਂ ਨੂੰ ਇਸ ਟਾਈਮ ਸਾਰਿਆਂ ਦੇ ਜ਼ੋਰ ਲੱਗ ਰਹੇ ਨੇ ਕਿਉਂਕਿ ਸਰਪੰਚ ਬਣਨਾ ਹੈਗਾ। ਪਰ ਦੂਜਾ ਵੱਡਾ ਸਵਾਲ ਹੈ ਕਿ ਵਿਰੋਧੀ ਧਿਰ, ਚਾਹੇ ਸ਼੍ਰੋਮਣੀ ਅਕਾਲੀ ਜਾਂ ਕਾਂਗਰਸ ਪਾਰਟੀ, ਸੁੱਤੇ ਰਹਿ ਗਏ ਕਿ ਜਿੱਦਣ ਇਹ ਬਿੱਲ ਪਾਸ ਕੀਤਾ ਗਿਆ ਕਿਸੇ ਨੇ ਪੜ੍ਹਿਆ ਨਹੀਂ, ਕਿਸੇ ਨੂੰ ਸਮਝ ਨਹੀਂ ਲੱਗੀ ਹੈਗੀ ਕਿ ਸਰਕਾਰ ਕੀ ਖੇਡ ਕਰ ਗਈ। ਸਰਕਾਰ ਨੇ ਇਸ ਕਰਕੇ ਬਿੱਲ ਪੇਸ਼ ਕੀਤਾ ਸੀ ਕਿ ਇਹ ਜਿਹੜਾ ਬਿੱਲ ਆ ਕਿ ਜਿਹੜੇ ਪੰਚਾਇਤੀ ਚੋਣਾਂ ਵਾ ਉਸ ਕੋਈ ਵੀ ਜਿਹੜਾ ਵਾ ਪਾਰਟੀ ਸਿੰਬਲ ਤੇ ਨਹੀਂ ਲੜੂਗਾ, ਪਰ ਜਿਹੜੀ ਅੰਦਰ ਖਾਤੇ ਅਮੈਂਡਮੈਂਟ ਕਰ ਗਏ ਨਾ, ਉਹਦੇ 'ਚ ਵਿਰੋਧੀਆਂ ਨੂੰ ਪਤਾ ਨਹੀਂ ਲੱਗਾਗਾ। ਸਰਕਾਰ ਜਿਹੜੀ ਆ ਉਹ ਹੁਸ਼ਿਆਰੀ ਕਰ ਗਈ ਹੈਗੀ ਤੇ ਵਿਰੋਧੀਆਂ ਦੀ ਲਾਪਰਵਾਹੀ ਕਹਿ ਲਓ ਜਾਂ ਅਵੇਸਲਾਪਨ ਕਹਿ ਲਓ ਜਾਂ ਸਰਕਾਰ ਦੇ ਨਾਲ ਅੱਜ ਕੱਲ੍ਹ ਆਪੋਜੀਸ਼ਨ ਹਾਂ ਦੇ ਹਾਂ ਵਿੱਚ ਮਿਲਾਉਂਦੀ ਹੈਗੀ ਆ। ਅੱਧੇ ਤੇ ਡਰਦੇ ਨਹੀਂ ਕੂੰਦੇ ਹੈਗੇ, ਕਿਉਂਕਿ ਜਿਹੜਾ ਬੋਲੂਗਾ ਤੇ ਉਹੀ ਕੁੰਡਾ ਖੋਲੂਗਾ, ਜਿਹੜਾ ਕੂਊਗਾ ਉਹੀ ਫਸ ਜੂਗਾ, ਕਿਉਂਕਿ ਅੱਜ ਕੱਲ੍ਹ bhagwant mann ਸਾਹਿਬ ਸਿੱਧੇ ਹੋਏ ਪਏ ਨੇ ਵਿਰੋਧੀਆਂ ਨੂੰ ਲੈ ਕੇ ਨਾ। ਹੋ ਸਕਦਾ ਕਿ ਕਾਂਗਰਸੀਆਂ ਨੂੰ ਹਾਲੇ ਨਾ ਕੁਝ ਛੇੜਨ, ਕਿਉਂਕਿ ਹਰਿਆਣੇ ਦੇ ਵਿੱਚ ਫਿਰ ਸਮਝੌਤੇ ਦੀਆਂ ਗੱਲਾਂ ਹੋ ਰਹੀਆਂ ਨੇ। ਪਰ ਜਿਹੜਾ ਪੰਚਾਇਤੀ ਰਾਜ ਐਕਟ ਦੇ ਵਿੱਚ ਅਮੈਂਡਮੈਂਟ ਕੀਤੀ ਨਾ ਜਿਹੜੀ, ਉਹਦੇ 'ਚ ਇਹ ਹੈ ਕਿ ਅੱਗੇ ਕਾਂਗਰਸ ਵੇਲੇ ਜਾਂ ਪਿਛਲੀਆਂ ਅਕਾਲੀਆਂ ਸਰਕਾਰ ਵੇਲੇ ਵੀ ਕੀ ਹੁੰਦਾ ਸੀ ਕਿ ਜਿਹੜੀ ਪੰਚਾਇਤਾਂ ਦੀ ਜਿਹੜੀ ਰਿਜ਼ਰਵੇਸ਼ਨ ਆ ਉਹਦੀ ਇਕਾਈ ਜਿਹੜੀ ਆ ਉਹ ਡਿਸਟ੍ਰਿਕਟ ਮੰਨਿਆ ਜਾਂਦਾ ਸੀ। ਮੰਨ ਲਓ ਜਿੱਦਾਂ ਫਾਜ਼ਿਲਕਾ ਜ਼ਿਲ੍ਹਾ ਵਾ, ਫਾਜ਼ਿਲਕਾ ਜ਼ਿਲ੍ਹੇ ਦੀ ਇੱਕ ਪੂਰੀ ਦੀ ਆਬਾਦੀ, ਉਹਦੇ 'ਚ ਕਿੰਨੀ ਐਸਸੀ ਆਬਾਦੀ ਹੈ, ਕਿੰਨੀ ਰਿਜ਼ਰਵੇਸ਼ਨ ਆਉਂਦੀ ਆ, ਉਹ ਆਧਾਰ ਮੰਨਿਆ ਜਾਂਦਾ ਸੀ। ਹੁਣ ਕਈ ਪਿੰਡ ਮੰਨ ਲਓ ਐਸਸੀ ਭਾਈਚਾਰਾ ਜ਼ਿਆਦਾ ਵੱਸਦਾ ਹੈਗਾ ਕਿਤੇ ਨਹੀਂ ਵਸਦਾ ਹੈਗਾ। ਉਹ ਬੇਸ ਬਣਾ ਕੇ ਹੀ ਜਿਹੜਾ ਰਾਖਵਾਂਕਰਨ ਤਿਆਰ ਕੀਤਾ ਜਾਂਦਾ ਸੀ। ਉਹਨੂੰ ਰੋਟੇਸ਼ਨ ਪੀਰੀਅਡ ਕਹਿੰਦੇ ਸੀ, ਰੋਸਟਰ ਕਹਿੰਦੇ ਸੀ। ਕਿ ਮੰਨ ਕੇ ਚਲੋ ਇੱਕ ਆਪਾਂ ਪਿੰਡ ਕਹਿੰਦੇ ਕਿ ਕੋਈ ਨੱਥੇ ਵਾਲੀ ਪਿੰਡ ਆ, ਦੋ ਹਜ਼ਾਰ ਅਠਾਰਾਂ ਦੇ ਵਿੱਚ ਉਹ ਸੀ ਜਨਰਲ ਭਾਈਚਾਰੇ ਦੇ ਨਾਲ ਸੰਬੰਧ ਰੱਖਣ ਵਾਲੇ ਪੁਰਸ਼ ਵਾਸਤੇ ਰਾਖਵਾਂ। ਅਗਲੀ ਵਾਰ ਕਿਹਦੇ ਵਾਸਤੇ ਆਉਣਾ ਸੀ? ਐਸਸੀ ਭਾਈਚਾਰੇ ਨਾਲ ਸੰਬੰਧ ਰੱਖਣ ਵਾਲੇ ਪੁਰਸ਼ ਦੇ ਨਾਲ। ਫਿਰ ਕਿਹਦੇ ਆਉਣਾ ਸੀ? ਜਨਰਲ ਔਰਤ ਵਾਸਤੇ, ਫਿਰ ਐਸਸੀ ਔਰਤ ਵਾਸਤੇ। ਚਾਰ ਤਰ੍ਹਾਂ ਦੇ ਰੋਟੇਸ਼ਨ ਜਾਂ ਰੋਸਟਰ ਤਿਆਰ ਹੁੰਦੇ ਨੇ, ਦੋ ਵਾਰ ਬੰਦਿਆਂ ਵਾਸਤੇ, ਇੱਕ ਵਾਰ ਜਨਰਲ ਕੈਟਾਗਰੀ, ਇੱਕ ਵਾਰੀ ਰਿਜ਼ਰਵ ਕੈਟਾਗਰੀ, ਦੋ ਵਾਰ ਬੀਬੀਆਂ ਵਾਸਤੇ, ਇੱਕ ਵਾਰ ਐਸਸੀ ਭਾਈਚਾਰੇ ਨਾਲ, ਇੱਕ ਜਨਰਲ ਭਾਈਚਾਰੇ। ਇਹ ਹੁਣ ਤੱਕ ਚੱਲਦਾ ਆ ਰਿਹਾ ਸੀ। ਹੁਣ ਸਰਕਾਰ ਨੇ ਜਿਹੜੀ ਬੀਤੇ ਦਿਨ ਵਿਧਾਨ ਸਭਾ 'ਚ ਬਿੱਲ ਪਾਸ ਕਰਵਾ ਲਿਆ, ਜਿਹੜੇ ਵਿਰੋਧੀ ਸੁੱਤੇ ਰਹਿ ਗਏ ਨੇ ਉਹਨਾਂ ਨੂੰ ਸਮਝ ਨਹੀਂ ਲੱਗੀ ਹੈਗੀ। ਹੁਣ ਰਾਖਵਾਂਕਰਨ ਉਹੀ ਰਹੇਗਾ, ਲੇਕਿਨ ਹੁਣ ਬੇਸ ਬਦਲ ਦਿੱਤਾ। ਅੱਗੇ ਸੀ ਡਿਸਟ੍ਰਿਕਟ, ਜ਼ਿਲ੍ਹਾ ਬੇਸ ਸੀ, ਹੁਣ ਕਰਤਾ ਬਲਾਕ ਬੇਸ। ਹੁਣ ਬਲਾਕ ਦੇ ਆਧਾਰ ਤੇ ਰਾਖਵਾਂਕਰਨ ਕਰ ਦਿੱਤਾ ਗਿਆ। ਉਹਦੇ 'ਚ ਹੁਣ ਮਤਲਬ ਰਾਖਵਾਂਕਰਨ ਤੇ ਰਹੇਗਾ ਕਿ ਜੇ ਪੰਚਾਇਤ ਰਿਜ਼ਰਵ ਔਰਤ ਵਾਸਤੇ ਜਾਂ ਲੇਡੀ ਵਾਸਤੇ ਰਿਜ਼ਰਵ ਹੀ ਰਹੇਗੀ, ਪਰ ਨਵੇਂ ਸਿਰੋਂ ਰੋਸਟਰ ਤਿਆਰ ਹੋ ਗਿਆ। ਮਤਲਬ ਹੁਣ ਸਰਕਾਰ ਨੇ ਪਿਛਲੇ ਜਿਹੜਾ ਰੋਸਟਰ ਸੀ ਉਹ 'ਤੇ ਮਾਰਤਾ ਕਾਂਟਾ, ਉਹਨੂੰ ਜ਼ੀਰੋ ਕਰ ਦਿੱਤਾ ਹੈਗਾ। ਨਵਾਂ ਰੋਸਟਰ ਤਿਆਰ ਹੋ ਗਿਆ। ਨਵੇਂ ਰੋਸਟਰ ਦੇ ਵਿੱਚ ਕੀ ਹੈ, ਇੱਕ ਤੇ ਐਮ ਐਲ ਏਜ਼ ਨੂੰ ਬੜੀਆਂ ਪਾਵਰਾਂ ਮਿਲ ਜਾਣ। ਅੱਗੇ ਪਾਵਰਾਂ ਸੀ ਡਿਪਟੀ ਕਮਿਸ਼ਨਰ ਕੋਲ, ਹੁਣ ਲੋਕਲ ਲੈਵਲ ਤੇ ਡਿਪਟੀ ਕਮਿਸ਼ਨਰ ਜਿਹੜਾ ਆਲਮੋਸਟ ਇੱਕ ਆਈ ਏ ਐਸ ਆਫੀਸਰ ਹੁੰਦਾ, ਉਹ ਜ਼ਿਆਦਾ ਕਿਤੇ ਐਮ ਐਲ ਏ ਨੂੰ ਪਰਵਾਹ ਨਹੀਂ ਕਰਦਾ। ਹਾਂ, ਜੇ ਉਸ ਇਲਾਕੇ ਦੇ ਵਿੱਚ ਕੋਈ ਮੰਤਰੀ ਸਟਰੋਂਗ ਆ, ਉਹ ਆਪਣੇ ਹਲਕੇ ਦੇ ਵਿੱਚ ਆਪਣੇ ਹਿਸਾਬ ਦੇ ਨਾਲ ਪਿੰਡ ਪੁੰਡ ਕਰਵਾ ਜਾਂਦਾ ਸੀ। ਹੁਣ ਐਮ ਐਲ ਏ ਕੋਲ ਪਾਵਰਾਂ ਆ ਗਈਆਂ ਨੇ। ਹੁਣ ਬਲਾਕ ਦੇ ਵਿੱਚ ਕੌਣ ਕਰੂਗਾ? ਐਸ ਡੀ ਐਮ ਕਰੂਗਾ ਜਾਂ ਬੀ ਡੀ ਪੀ ਓ ਕਰੂਗਾ। ਹੁਣ ਐਮ ਐਲ ਏ ਕੀ ਕਹੂਗਾ ਕਿ ਜਿੱਥੇ ਤੇ ਉਹਨੂੰ ਲੱਗਾ ਕਿ ਮੇਰੀ ਜਿਹੜੀ ਮੇਰਾ ਜਿਹੜਾ ਬੰਦਾ ਸਰਪੰਚ ਨਹੀਂ ਬਣ ਸਕਦਾ ਹੈਗਾ, ਮੰਨ ਲਓ ਕੋਈ ਪਿੰਡ ਆ, ਪਿੰਡ ਕੋਈ ਨੱਥਾ ਸਿੰਘ ਪਿੰਡ ਆ, ਉਸ ਪਿੰਡ ਦੇ ਵਿੱਚ ਐਮ ਐਲ ਏ ਦੇ ਮੁਤਾਬਕ ਕੋਈ ਜਨਰਲ ਕੈਟਾਗਰੀ ਵਾਲਾ ਬੰਦਾ ਨਹੀਂ ਲੱਭਾ ਹੈਗਾ, ਉਹ ਫਿਰ ਕੋਈ ਐਸਸੀ ਉਸ ਪਿੰਡ ਨੂੰ ਉਹ ਰਿਜ਼ਰਵ ਕਰ ਸਕਦਾ। ਜੇ ਉੱਥੇ ਗਰੁੱਪਬਾਜੀ ਜ਼ਿਆਦਾ ਹੋ ਗਈ ਆ, ਉਹ ਲੇਡੀ ਰਿਜ਼ਰਵ ਕਰ ਦੂ ਜਾਂ ਲੇਡੀ ਜਨਰਲ ਕਰ ਦੂਗਾ ਨਾ, ਕਿਉਂਕਿ ਜ਼ਿਆਦਾ ਜਦੋਂ ਜਨਰਲ ਕੈਟਾਗਰੀ ਵਾਲਾ ਉੱਥੇ ਜ਼ਿਆਦਾ ਜ਼ੋਰ ਲੱਗਦਾ ਹੈਗਾ। ਤੇ ਮੋਸਟਲੀ ਉੱਥੇ ਪਿੰਡਾਂ ਦੇ ਉਹੀ ਆ ਜਿਹਦੇ ਕੋਲ ਚਾਰ ਛਿੱਲੜ ਹੈਗੇ, ਚਾਰ ਕਿੱਲੇ ਹੈਗੇ ਨੇ, ਜਿਹੜੇ ਐਮ ਐਲ ਏ ਦੀ ਆਓ ਭਗਤ ਸੇਵਾ ਚੰਗੀ ਕਰ ਕਰ ਸਕਦੇ ਨੇ, ਤਣੋਂ ਵੀ ਤੇ ਮਣੋਂ ਵੀ ਤੇ ਧਣੋਂ ਵੀ, ਹੈ ਨਾ। ਉਹਨਾਂ ਦੇ ਮੁਤਾਬਕ ਪਿੰਡ ਦਾ ਰੋਸਟਰ ਤਿਆਰ ਹੁੰਦਾ ਕਿ ਇਸ ਵਾਰ ਪਿੰਡ ਨੂੰ ਇਸ ਵਾਰ ਜਨਰਲ ਬਣਾ ਦਿਓ ਜਾਂ ਐਸਸੀ ਬਣਾ ਦਿਓ। ਹੁਣ ਆਹ ਜਿਹੜਾ ਨਾ ਇਹ ਨਵੇਂ ਸਿਰੇ ਤੋਂ ਰੋਸਟਰ ਤਿਆਰ ਹੋ ਗਿਆ, ਰਿਜ਼ਰਵੇਸ਼ਨ ਉਹੀ ਰਹੇਗੀ, ਪਰ ਹੁਣ ਇਹ ਹੈ ਕਿ ਜਿੱਦਾਂ ਤੁਹਾਡਾ ਪਿੰਡ ਇਸ ਵਾਰ ਜਨਰਲ ਆ ਨਾ, ਜੇ ਤੇ ਐਮ ਐਲ ਏ ਨੂੰ ਲੱਗਾ ਕਿ ਮੇਰੇ ਹਿਸਾਬ ਨਾਲ ਪੰਚਾਇਤ ਬਣੂਗੀ, ਫਿਰ ਠੀਕ ਹੈ, ਨਹੀਂ ਤਾਂ ਉੱਥੇ ਰਿਜ਼ਰਵ ਕਰ ਦੂਗਾ। ਜੇ ਉੱਥੇ ਰਿਜ਼ਰਵ ਆ ਤੇ ਜੇ ਕਿਸੇ ਉੱਥੇ ਚਾਰ ਜਰ ਕੋਈ ਛਿੱਲੜ ਆ ਗਏ ਨੇ ਤੇ ਐਮਐਲਏ ਕਹੂਗਾ ਜੀ ਇਸ ਵਾਰ ਜਨਰਲ ਕਰ ਦਿਓ। ਇਸ ਹਿਸਾਬ ਨਾਲ ਜਿਹੜੇ ਨਵੇਂ ਸਿਰੋਂ ਜਿਹੜੀ ਇਹ ਸਿਆਸੀ ਖੇਡ ਖੇਡੀ ਜਾ ਰਹੀ ਹੈ, ਇਹਦੇ 'ਚ ਇਸੇ ਕਰਕੇ aam aadmi party ਦੋ ਤਰ੍ਹਾਂ ਦੇ ਬੈਨੀਫਿਟ ਲੈ ਗਈ ਆ। ਇੱਕ ਤੇ ਕਿ ਕੱਲ੍ਹ ਨੂੰ ਜੇ ਇਹਨਾਂ ਦੀਆਂ ਪੰਚਾਇਤਾਂ ਨਾ ਬਣੀਆਂ, ਜੇ ਤੇ ਇਲੈਕਸ਼ਨ ਹੋ ਜਾਂਦੀ ਚੋਣ ਨਿਸ਼ਾਨ ਤੇ, ਤੇ ਫਿਰ ਇਹਨਾਂ ਦੇ ਇਹਨਾਂ ਲੱਗਣਾ, ਕਿਉਂਕਿ aam aadmi party ਦਾ ਅਜੇ ਤੱਕ ਪਿੰਡਾਂ 'ਚ ਕਾਡਰ ਨਹੀਂ ਹੈਗਾ। ਇਸ ਕਰਕੇ ਇਹਨਾਂ ਨੇ ਅਮੈਂਡਮੈਂਟ ਕਰਤੀ ਕਿ ਇਸ ਵਾਰ ਅਸੀਂ ਜੇ ਜਿਹੜੇ ਸਾਡੇ ਵੀ ਨਾ ਹੋਏ ਸਰਪੰਚ ਚੁਣੇ ਗਏ, ਤੇ ਫਿਰ ਵੀ ਅੰਕੜੇ ਕਹਿ ਦਿੰਦੇ ਕਿ ਤੇਰਾਂ ਹਜ਼ਾਰ ਤੋਂ ਜੀ ਸੱਤ ਹਜ਼ਾਰ ਪੰਚਾਇਤਾਂ aam aadmi party ਦੀਆਂ ਬਣ ਗਈਆਂ, ਕਿਉਂਕਿ ਜਿੱਤਣ ਤੋਂ ਬਾਅਦ ਐਮ ਐਲ ਏ ਦੀ ਵੀ ਜੁੱਤੀ ਕੰਮ ਕਰਦੀ ਹੈਗੀ ਆ। ਜੇ ਐਮ ਐਲ ਏ ਦੀ ਜੁੱਤੀ ਤੋਂ ਕੋਈ ਨਹੀਂ ਡਰੂਗਾ ਤੇ ਫਿਰ ਡਰਾਵਾ ਸਭ ਤੋਂ ਜ਼ਿਆਦਾ ਕਿਹਦਾ ਹੁੰਦਾ? ਪੁਲਿਸ ਦਾ। ਐਸ ਐਚ ਓ ਇੱਕ ਸਰਪੰਚ ਨੂੰ ਦਬਕਾ ਮਾਰੂਗਾ ਵੀ ਜਿਵੇਂ ਐਮ ਐਲ ਏ ਕਹਿੰਦਾ ਹੈਗਾ ਉੱਦਾਂ ਕਰ, ਤੇ ਫਿਰ ਇਹ ਖਬਰਾਂ ਛਪ ਜਾਣਗੀਆਂ ਕਿ ਪਹਿਲੀ ਦਫਾ ਵੀਹ ਸੌ ਬਾਈ ਦੇ ਵਿੱਚ aam aadmi party ਨੂੰ ਬਾਨਵੇਂ ਐਮ ਐਲ ਏ ਮਿਲੇ ਸੀ ਤੇ aam aadmi party ਦੇ ਜੀ ਦਸ ਹਜ਼ਾਰ ਸਰਪੰਚ ਬਣ ਗਏ ਹੈਗੇ। ਫਿਰ ਇਹ ਖਬਰਾਂ ਛਪਣਗੀਆਂ। ਪਹਿਲੀ ਤਾਂ ਗੱਲ, ਪੰਜਾਬ ਸਰਕਾਰ ਨੇ ਇਲੈਕਸ਼ਨ ਹੀ ਬੜੀ ਲੇਟ ਕਰਵਾਈ। ਆਖਰੀ ਇਲੈਕਸ਼ਨ ਦਸੰਬਰ ਦੋ ਹਜ਼ਾਰ ਅਠਾਰਾਂ ਚ ਹੋਈ ਸੀ ਤੇ ਨਵੰਬਰ ਦੋ ਹਜ਼ਾਰ ਤੇਈ ਦੇ ਵਿੱਚ ਬਣਨੀ ਚਾਹੀਦੀ ਸੀ ਨਾ। ਤੇਈ ਵੀ ਗਿਆ ਤੇ ਚੌਵੀ ਵੀ ਖਤਮ ਹੋਣ ਵਾਲਾ ਹੋ ਗਿਆ, ਮਤਲਬ ਹੁਣ ਜਾ ਕੇ ਸਤੰਬ ਅਕਤੂਬਰ ਨਵੰਬਰ 'ਚ ਵੋਟਾਂ ਪੈਣਗੀਆਂ, ਤੇ ਪਤਾ ਸਰਕਾਰ ਡੇਢ ਦੋ ਸਾਲ ਤੋਂ ਲੇਟ ਹੀ ਕਰਵਾ ਗਈ ਇਲੈਕਸ਼ਨ।
ਇਹ ਤਾਂ ਸਰਕਾਰ ਲਈ ਐਂ ਹੋਇਆ ਪਿਆ ਕਿ ਲੋਕ ਸਭਾ ਦੀ ਚੋਣ ਮਾਇਨੇ ਨਹੀਂ ਰੱਖਦੀ, ਵਿਧਾਨ ਸਭਾ ਦੀ ਚੋਣ ਅੱਗੇ ਆਉਣੀ ਹੈ, ਦੂਜੀਆਂ ਚੋਣਾਂ ਮਾਇਨੇ ਰੱਖਦੀਆਂ, ਪੰਚਾਇਤੀ ਚੋਣ ਦੇ ਉੱਤੇ ਸਭ ਤੋਂ ਵੱਧ ਜ਼ੋਰ ਲੱਗਿਆ ਪਿਆ। ਨਵੇਂ ਨਵੇਂ ਢੰਗ ਤਰੀਕੇ ਲੱਭੇ ਜਾ ਰਹੇ ਆ ਸਰਕਾਰ ਵੱਲੋਂ ਕਿ ਕਿਵੇਂ ਕਰਾਈਏ, ਕਦੋਂ ਕਰਾਈਏ।
ਦੇਖੋ, aam aadmi party ਨੂੰ ਇੱਕ ਤੇ ਸਮਝ ਲੱਗ ਗਈ ਕਿ ਸਾਡਾ ਕਾਡਰ ਨਹੀਂ ਹੈਗਾ, ਕਿਸੇ ਵੀ ਪਿੰਡ ਦੇ ਵਿੱਚ ਇੰਨਾ ਕਾਡਰ ਨਹੀਂ ਹੈਗਾ। ਉਹ ਜਿਹੜੇ ਪਿੰਡ ਦੇ ਵਿੱਚ ਨਾ, ਕਿਉਂਕਿ ਆਪਾਂ ਪਿੰਡਾਂ ਦੇ ਰਹਿਣ ਵਾਲੇ, ਆਪਾਂ ਨੂੰ ਪਤਾ ਤਿੰਨ ਚਾਰ ਪਰਸੈਂਟ ਜਾਂ ਤਿੰਨ ਚਾਰ ਲੋਕ ਇਹੋ ਜਿਹੇ ਹੁੰਦੇ ਨੇ, ਉਹ ਦਫਸਲੇ ਜਿਹੇ ਹੁੰਦੇ ਨੇ ਵੀ ਉਹਨਾਂ ਨੇ ਅਕਾਲੀਆਂ ਨੂੰ ਵੀ ਗਾਲਾਂ ਕੱਢਣੀਆਂ ਹੁੰਦੀਆਂ, ਉਹਨਾਂ ਨੇ ਕਾਂਗਰਸ ਨੂੰ ਵੀ ਕੱਢਿਆ, ਉਹਨਾਂ ਨੇ ਜਿੱਤਣ ਵਾਲਿਆਂ ਨੂੰ ਵੀ ਕੱਢੇ, ਉਹਨਾਂ ਨੇ ਹਾਰਨ ਵਾਲਿਆਂ ਨੂੰ ਕੱਢੇ ਨੇ। ਉਹ ਇੱਕ ਇੱਕ ਧੜਾ ਜਿਹਾ ਬਣ ਗਿਆ, ਉਹ ਪਰਮਾਨੈਂਟ ਧੜਾ ਨਹੀਂ ਹੁੰਦਾ। ਉਹ ਹੁੰਦੇ ਉਹ ਜਿਹੜੇ ਧੌਣ 'ਚ ਕਿੱਲਾ ਜਿਨ੍ਹਾਂ ਦੇ ਫਸਿਆ ਹੁੰਦਾ, ਉਹ ਵਾਲੇ ਲੋਕ ਹੁੰਦੇ ਨੇ। ਤੇ aam aadmi party ਨੂੰ ਪਤਾ ਲੱਗ ਗਿਆ ਕਿ ਵੀਹ ਸੌ ਬਾਈ ਦੇ ਵਿੱਚ ਸੀ ਇੱਕ ਹਵਾ, ਅਕਾਲੀਆਂ ਤੇ ਕਾਂਗਰਸੀਆਂ ਪ੍ਰਤੀ ਸੀ ਗੁੱਸਾ, ਲੋਕਾਂ ਨੇ ਉਹ ਗੁੱਸਾ ਕੱਢ ਲਿਆ, ਜਾਂ ਕਹਿ ਦਿਓ ਕਿ ਲੋਕਾਂ ਦੀ ਜਿਹੜੀ ਖੁਰਕ ਮਰ ਗਈ, ਜਾਂ ਜਿਹੜੀ ਲੋਕ ਜਿਹੜੇ ਬੜੇ ਇੱਕ ਥਰਡ ਫਰੰਟ ਦੀ ਆਸ ਕਰਕੇ ਉਹਨਾਂ ਦੀਆਂ ਇੱਛਾਵਾਂ ਤਾਂ ਹੋ ਗਈਆਂ ਖਤਮ। ਕਿਉਂਕਿ ਜੇ ਉਹਨਾਂ ਦੀ ਖੁਰਕ ਨਾ ਮਰਦੀ ਤੇ ਫਿਰ aam aadmi party ਨੂੰ ਲੋਕ ਸਭਾ ਦੇ ਵਿੱਚ ਤੇਰਾਂ ਚੋਂ ਘੱਟੋ ਘੱਟ ਅੱਠ ਨੌ ਸੀਟਾਂ ਆਉਣੀਆਂ ਚਾਹੀਦੀਆਂ ਸੀ, ਉਹ ਨਹੀਂ ਆਈਆਂ ਆਈਆਂ। ਇਸ ਕਰਕੇ ਹੁਣ ਜਿਹੜੇ ਪਿੰਡਾਂ ਦੇ ਵਿੱਚ ਸਰਕਾਰ ਦਾ ਜ਼ੋਰ ਲੱਗਾ ਕਿ ਇਸੇ ਕਰਕੇ ਤੇ ਇਹਨਾਂ ਨੇ ਬੜੀ ਹੁਸ਼ਿਆਰੀ ਦੇ ਨਾਲ ਇਹ ਪਾਸ ਕਰਵਾ ਦਿੱਤਾ ਕਿ ਪੰਚਾਇਤੀ ਚੋਣਾਂ ਪਾਰਟੀ ਸਿੰਬਲ ਤੇ ਨਹੀਂ ਹੋਣੀਆਂ। ਹਾਲਾਂਕਿ ਪਿਛਲੇ ਤੀਹਾਂ ਸਾਲਾਂ ਤੋਂ ਤਾਂ ਮੈਂ ਵੀ ਨਹੀਂ ਦੇਖੀਆਂ ਕਿ ਕਿਸੇ ਪੰਚਾਇਤੀ ਚੋਣਾਂ ਪਾਰਟੀ ਸਿੰਬਲ ਤੇ ਲੜੀਆਂ ਹੋਣ। ਇੱਕ ਤੇ ਹੁਣ ਜਿੰਨੇ ਵੀ ਸਰਪੰਚ ਜਿੱਤਣਗੇ, aam aadmi party ਕਹੇਗੀ ਸਾਡੇ ਹੀ ਆ, ਇਹਨਾਂ ਨੂੰ ਵੱਡਾ ਭਰਮ ਭੁਲੇਖਾ ਪਾਲ ਕੇ ਬੈਠੇਗੀ। ਦੂਜੀ ਗੱਲ, ਇਹਨਾਂ ਦਾ ਕੋਈ ਧੜਾ ਹੈ ਨਹੀਂ ਸੀ, ਇਸ ਕਰਕੇ ਇਹਨਾਂ ਵੀ ਧੜੇਬਾਜ਼ੀ ਨਹੀਂ ਹੈ। ਵੀ ਜੇ ਪਿੰਡਾਂ ਦੇ ਵਿੱਚ ਧੜੇਬਾਜ਼ੀ ਨਹੀਂ ਤੇ ਫਿਰ ਐਮ ਐਲ ਏ ਦੀਆਂ ਵੋਟਾਂ ਤੇ ਧੜੇਬਾਜ਼ੀ ਕਿਉਂ ਹੁੰਦੀ ਹੈ? ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਵਿੱਚ ਕਿਉਂ ਧੜੇਬਾਜ਼ੀ ਹੁੰਦੀ? ਖੁਦ ਵੀ ਸਾਡੇ ਹੀ ਜਿੱਤਣ, ਤੇ ਜੇ ਬਗਾਨਿਆਂ ਦੇ ਜਿੱਤਣਗੇ ਤਾਂ ਅਸੀਂ ਡਰਾ ਧਮਕਾ ਕੇ ਕਹਿ ਲਾਂਗੇ ਕਿ ਸਾਡੇ ਆ ਸਾਡੇ ਵੱਲ ਆ ਜਾਓ, ਅਸੀਂ ਤੁਹਾਨੂੰ ਪੈਸੇ ਦੇਵਾਂਗੇ, ਫੰਡ ਦੇਵਾਂਗੇ। ਹੱਲੇ ਤੱਕ ਤੇ ਪਿਛਲੇ ਅਠਾਈਆਂ ਮਹੀਨਿਆਂ ਤੋਂ ਐਮ ਐਲ ਏ ਵੀ ਚੀਕਾਂ ਮਾਰਦੇ ਨੇ, ਮੰਤਰੀ ਵੀ ਮਾਰਦੇ ਚੀਕਾਂ ਕਿ ਫੰਡ ਸਾਨੂੰ ਫੰਡ ਨਹੀਂ ਮਿਲਿਆ ਗੇ। ਹੁਣ ਜਾ ਕੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਇੱਕ ਹਲਕੇ ਦੇ ਵਿੱਚ ਪਚਵੰਜਾ ਪਚਵੰਜਾ, ਪੰਜਾਹ ਪੰਜਾਹ ਜਾਂ ਸੱਠ ਸੱਠ ਲੱਖ ਰੁਪਈਆ ਦਿੱਤਾ ਹੈਗਾ। ਇਸ ਕਰਕੇ ਹੁਣ ਪਿੰਡਾਂ ਦੇ ਵਿੱਚ ਜ਼ੋਰ ਲਾਇਆ ਜਾ ਰਿਹਾ ਕਿ ਐਮ ਐਲ ਏ ਦੇ ਕਹਿਣ ਤੇ ਹੀ ਪੰਚਾਇਤਾਂ ਬਣਨ, ਤੇ ਜਿਹੜੇ aam aadmi party ਦੇ ਜਿਹੜੇ ਵਰਕਰ ਹੋਣਗੇ ਉਹਨਾਂ ਨੂੰ ਖੁਸ਼ ਕਰਨ ਵਾਸਤੇ ਵੀ ਜਿੱਥੇ ਲੱਗਾ ਕਿ ਅਕਾਲੀ ਦਲ ਦਾ ਬੰਦਾ ਸਟਰੋਂਗ ਆ ਪਿੰਡ ਦੇ ਵਿੱਚ, ਜਾਂ ਜਿੱਥੇ ਲੱਗਾ ਕਿ ਕਾਂਗਰਸ ਪਾਰਟੀ ਦਾ ਬੰਦਾ ਪਿੰਡ ਦੇ ਵਿੱਚ ਬੜਾ ਸਟਰੋਂਗ ਆ, ਉੱਥੇ ਫਿਰ ਇਹ ਰਿਜ਼ਰਵ ਕਰ ਦੇਣਗੇ, ਆਪਣੇ ਹਿਸਾਬ ਨਾਲ ਕਰਨਗੇ, ਰੋਸਟਰ ਆਪਣੇ ਹਿਸਾਬ ਨਾਲ ਕਰਨਗੇ। ਤੇ ਜੇ ਉੱਥੇ ਕੋਈ ਧੜੱਲੇਦਾਰ ਬੰਦਾ, ਕੋਈ ਕਾਂਗਰਸੀ ਜਾਂ ਅਕਾਲੀ ਦਲ ਆ, ਜਿਹਨੂੰ ਇਹਨਾਂ ਨੂੰ ਲੱਗਾ ਕਿ ਉਹ ਬੰਦਾ ਜਿੱਤ ਸਕਦਾ, ਉਹਨੂੰ ਪਹਿਲਾਂ ਆਪਣੇ 'ਚ ਸ਼ਾਮਲ ਕਰ ਲੈਣਗੇ ਵੀ ਸਰਪੰਚ ਤੂੰ ਬਣ ਜਾ, ਤੇਰੇ ਕਹਿਣ ਤੇ ਪਿੰਡ ਦੇ ਕੰਮ ਹੋਣਗੇ, ਤੇਰੇ ਕਹਿਣ ਤੇ ਐਮ ਐਲ ਏ ਚੱਲੂਗਾ, ਐਮ ਐਲ ਏ ਨੇ ਜੇ ਪਿੰਡ 'ਚ ਵੀ ਆਉਣਾ ਤੇ ਤੇਰੇ ਘਰ ਆਇਆ ਕਰੂਗਾ, ਤੇਰੀ ਆਓ ਭਗਤ ਚੰਗੀ ਹੋਊਗੀ, ਤੂੰ ਹੀ ਇਸ ਪਿੰਡ ਦਾ ਮੁੱਖ ਮੰਤਰੀ ਹੋਏਗਾ। ਫਿਰ ਇਹ ਜਿਹੜਾ ਇਸ ਕਰਕੇ ਸਰਕਾਰ ਦਾ ਜਿਹੜਾ ਜ਼ੋਰ ਲੱਗਾ ਹੈਗਾ, ਇਸ ਕਰਕੇ ਸਰਕਾਰ ਨੇ ਇੱਕ ਕਹਿੰਦੇ ਨੇ ਇੱਕ ਤੀਰ ਦੋ ਕਮਾਨ, ਉਹ ਨਿਸ਼ਾਨੇ ਲਾ ਤੇ ਵਿਰੋਧੀਆਂ ਨੂੰ ਪਤਾ ਨਹੀਂ ਲੱਗਾ। ਅਮੈਂਡਮੈਂਟ ਵੀ ਕਰਵਾ ਲਈ ਕਿ ਕੱਲ੍ਹ ਨੂੰ ਜਦੋਂ ਰਿਜ਼ਲਟ ਆਉਣਗੇ ਕਹਿਣਗੇ ਸਾਡੀਆਂ ਪੰਚਾਇਤਾਂ ਜਿੱਤ ਜਿੱਤ ਗਈਆਂ। ਦੂਜੀ ਗੱਲ, ਰੋਸਟਰ ਨਵੇਂ ਸਿਰ ਤੋਂ ਤਿਆਰ ਹੋ ਗਿਆ, ਉਹਦੇ ਨਾਲ ਕਈਆਂ ਦਾ ਹੱਕ ਵੀ ਮਾਰਿਆ ਗਿਆ, ਕਿਉਂਕਿ ਕਈ ਤਿਆਰੀ ਕਰਕੇ ਬੈਠੇ ਹੋਣਗੇ ਕਿ ਹੁਣ ਜੀ ਰਿਜ਼ਰਵ ਸੀ ਪਿੰਡ ਮੰਨ ਕੇ ਚੱਲੋ, ਤੇ ਅਗਲੀ ਵਾਰ ਜਿਹੜਾ ਵਾ ਉਹ ਜਰਨਲ ਹੋ ਜਾਊਗਾ, ਜਾਂ ਜਿਹੜਾ ਜਰਨਲ ਸੀ ਉਹ ਅਗਲੀ ਵਾਰ ਰਿਜ਼ਰਵ ਹੋ ਗਿਆ। ਹੁਣ ਇਹਨਾਂ ਨਵੇਂ ਸਿਰੋਂ ਆਪਣੇ ਹਿਸਾਬ ਦੇ ਨਾਲ ਐਮ ਐਲ ਏ ਦੇ ਮੁਤਾਬਕ ਹੀ ਪਿੰਡਾਂ ਦਾ ਜਿਹੜਾ ਵਾ ਰਾਖਵਾਂਕਰਨ ਦਾ ਜਿਹੜਾ ਰੋਸਟਰ ਤਿਆਰ ਹੋਊਗਾ।
ਬਹੁਤ ਸ਼ੁਕਰੀਆ। ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਇਹਨਾਂ ਦੋ ਅਹਿਮ ਵਿਸ਼ਿਆਂ ਤੇ ਅਸੀਂ ਗੱਲਬਾਤ ਕੀਤੀ ਹੈ। ਤੁਹਾਡਾ ਕੀ ਮੰਨਣਾ ਹੈ? ਆਪਣੇ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।